ਲਓ ਵੀ ਸੋਹਣਿਓ, ਅੱਜ ਆਪਾਂ ਖੜੇ ਹਾਂ ਦਸ਼ਮੇਸ਼ ਮਸ਼ੀਨਰੀ ਸਟੋਰ ਤੇ, ਜਿੱਥੇ ਤੁਹਾਨੂੰ ਇੰਪਲੀਮੈਂਟ ਜਿਹੜੇ ਖੇਤੀਬਾੜੀ ਦੇ ਇੰਪਲੀਮੈਂਟ ਆ ਉਹਨਾਂ ਦਾ ਵੱਡਾ ਖਜ਼ਾਨਾ ਦਿਖਾਉਣ ਲੱਗਾ ਵਾਂ, ਜਿੱਥੇ ਤੁਹਾਨੂੰ ਨਵੇਂ ਇੰਪਲੀਮੈਂਟ ਵੀ ਮਿਲਣਗੇ, ਪੁਰਾਣੇ ਇੰਪਲੀਮੈਂਟ ਵੀ ਮਿਲਣਗੇ। ਆਪਾਂ ਖੜੇ ਹਾਂ ਰਾਹੋਂ ਰੋਡ, ਮਾਛੀਵਾੜਾ ਸਾਹਿਬ, ਮਿੱਠੇਵਾਲ ਵਾਲੇ ਵੱਜਦੇ ਆ ਬਾਈ ਹੁਣੀ, ਦਸ਼ਮੇਸ਼ ਮਸ਼ੀਨਰੀ ਸਟੋਰ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਮਸ਼ੀਨ ਦੀ ਗੱਲ ਕਰਨੀ ਆ, ਕਿਉਂਕਿ ਜਿਹਦੀ ਅੱਜ ਬਹੁਤ ਜ਼ਿਆਦਾ ਲੋੜ ਆ, ਟਾਈਮ ਆ ਹੁਣ ਉਹਦਾ ਆ ਗਿਆ। ਸਭ ਤੋਂ ਪਹਿਲਾਂ ਉਸ ਮਸ਼ੀਨ ਤੋਂ ਗੱਲ ਕਰਾਂਗੇ, ਉਸ ਤੋਂ ਬਾਅਦ ਇਹਨਾਂ ਇੰਪਲੀਮੈਂਟ ਬਾਰੇ, ਇਹਨਾਂ ਦੇ ਰੇਟ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਖਾਸ ਇੱਕ ਤੁਹਾਨੂੰ ਹੋਰ ਮੈਂ ਦੱਸ ਦਵਾਂ, ਬਾਈ ਕਹਿੰਦੇ ਤੁਸੀਂ ਫੋਨ ਤੇ ਆਰਡਰ ਕਰੋ, ਪਹੁੰਚ ਤੁਹਾਡੇ ਘਰੇ ਫ੍ਰੀ ਹੋ ਜਾਣੀ ਹੈ।
ਉਹ ਤਰਪਾਲ ਚੱਕ ਕੇ ਪਰੇ ਹੋ ਜਾ ਛੇਤੀ ਯਾਰ, ਆ ਪਾਈਪ ਵੀ ਪਰੇ ਕਰੀ ਮਰਜੀ।
ਰੇਟ ਤੁਸੀਂ ਕਰੋ ਮਸ਼ੀਨ ਦਾ ਕਿਸੇ ਦਾ ਵੀ, ਤੇ ਪਹੁੰਚ ਤੁਹਾਡੇ ਘਰੇ ਫ੍ਰੀ ਹੋ ਜਾਣੀ ਆ। ਤੇ ਨਾਲ ਆਪਣੇ ਹੋਣਗੇ ਬਾਈ ਤਰਲੋਚਨ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਬਾਈ ਜੀ
ਤੇ ਸਾਰੇ ਕਿਸਾਨ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਬਾਈ,
ਤੇ ਤੁਸੀਂ ਤੀਜੀ ਚੌਥੀ ਵਾਰੀ ਮੌਕਾ ਦਿੱਤਾ ਤੁਹਾਡੇ ਕਿਸਾਨਾਂ ਦੇ ਰੂਬਰੂ ਹੋਣ ਦਾ।
ਬਿਲਕੁਲ ਜੀ, ਹਾਂਜੀ।
ਤੇ
ਨਹੀਂ, ਤੁਹਾਨੂੰ ਬਹੁਤ ਪਿਆਰ ਮਿਲਿਆ ਮੇਰੇ ਹਿਸਾਬ ਨਾਲ ਬਾਈ ਜੀ, ਕਿਉਂਕਿ ਜਿੰਨੀ ਵਾਰ ਵੀ ਆਪਾਂ ਵੀਡੀਓ ਬਣਾਈ ਆ, ਕਿਉਂਕਿ ਉਹ ਇੰਪਲੀਮੈਂਟ ਜਿਹੜਾ ਬਹੁਤ ਜਾਇਜ਼ ਰੇਟ ਤੇ ਤੁਹਾਡੇ ਕੋਲੋਂ ਮਿਲ ਜਾਂਦਾ ਵਾ, ਹਨਾ।
ਹਾਂਜੀ
ਜਿਹੜੀ ਮੇਨ ਗੱਲ ਹੁੰਦੀ ਹੈ, ਕਿਉਂਕਿ ਕਈ ਵਾਰ ਹੁਣ ਜਿਵੇਂ ਆਪਣੇ ਕੋਲ ਇੱਧਰ ਵੀ ਇੰਪਲੀਮੈਂਟ ਪਏ ਆ, ਹੁੰਦੇ ਬਿਲਕੁਲ ਬ੍ਰਾਂਡ ਨਿਊ ਆ, ਪਰ ਰੇਟ ਆਪਾਂ ਘੱਟ ਕੇ ਦੇ ਦਿੰਦੇ ਆ, ਯਾਨੀ ਕਿ ਪੁਰਾਣੇ ਦੇ ਮੁੱਲ ਜਿਹੇ 'ਚ ਕਰਕੇ ਦੇ ਦਿੰਦੇ ਆ, ਹਨਾ।
ਹਾਂਜੀ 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 ਹਾਂਜੀ,
ਤੇ ਮੈਂ ਸਭ ਤੋਂ ਪਹਿਲਾਂ ਗੱਲ ਕੀਤੀ, ਮੈਂ ਕਿਹਾ ਵੀ ਆਪਾਂ ਜਿਹੜੀ ਅੱਜ ਲੋੜ ਆ ਮਸ਼ੀਨ ਦੀ, ਇਸ ਦੀ ਲੋੜ ਆ, ਹਨਾ, ਕਿਉਂਕਿ ਹੁਣ ਸੀਜ਼ਨ ਇਹਦਾ ਚੱਲ ਪਿਆ ਵਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹਦੇ ਬਾਰੇ ਹੁਣ ਜਾਣਕਾਰੀ ਦਿਓ ਬਾਈ ਜੀ।
ਜਿਹੜੀ ਮਹਿੰਦਰਾ ਕੰਪਨੀ ਦੀ ਮਸ਼ੀਨ ਆ ਜੀ, ਇਹ ਟੌਪ ਦੀ ਕੰਪਨੀ ਮਹਿੰਦਰਾ ਦੀ potato planter ਆ ਰਿਹਾ ਜੀ।
ਹਾਂਜੀ
ਠੀਕ ਆ ਜੀ, ਇਹ ਇੱਕ ਦੋ ਕੰਪਨੀਆਂ ਨੇ ਜਿਹੜੀਆਂ ਇਹਨੂੰ ਇੱਕ ਕੰਪਨੀ ਕਹਿ ਸਕਦਾ ਟੱਕਰ ਦਿੰਦੀ ਆ, ਬਾਕੀ ਤਾਂ ਸਾਰੀਆਂ ਥੱਲੇ ਵਾਲੀਆਂ ਨੇ ਜਿਵੇਂ ਕਹਿ ਸਕਦੇ ਆ।
ਹਾਂਜੀ,
ਠੀਕ ਆ ਜੀ, ਹਰ ਇੱਕ ਦੀ ਆਪਣੀ ਆਪਣੀ ਕੁਆਲਿਟੀ ਆ, ਪਰ ਮਹਿੰਦਰਾ ਦੀ ਕੁਆਲਿਟੀ ਕੁਛ ਸਪੈਸ਼ਲ ਆ।
ਬਿਲਕੁਲ ਜੀ।
ਇਹਦੇ ਵਿੱਚ ਸਾਰੀ ਮਸ਼ੀਨ ਕਹ ਲਓ ਬਈ ਜਿਵੇਂ ਛੋਟੀ ਵੱਡੀ 24 ਇੰਚ ਤੋਂ ਲੈ ਕੇ 30 ਇੰਚ ਤੱਕ ਕਰਤਾ, ਐਡਜਸਟੇਬਲ ਆ।
ਹਾਂਜੀ
ਠੀਕ ਆ ਜੀ, ਫਿਰ ਇਹਦੇ ਵਿੱਚ ਜਿਹੜੀ ਇਹਦੀ ਆਲੂ ਜਿਗਜ਼ੈਗ ਗਿਰਦਾ ਵਾ ਜੀ, ਉਹਦੇ ਵਿੱਚ ਨਾ ਬਾਕੀ ਮਸ਼ੀਨਾਂ ਦਾ ਜਿਹੜਾ ਆਲੂ ਥੱਲੇ ਆਉਣਾ, ਉੱਪਰੋਂ ਪਟੇ ਨੇ ਚੱਕਣਾ, ਤਾਂ ਉਹ ਇੱਕ ਸਿੱਧਾ ਗਿਰਦਾ ਜੀ।
ਹਾਂਜੀ ਹਾਂਜੀ,
ਇਹਦੇ ਵਿੱਚ ਆਲੂ ਟੇਢਾ ਆਉਂਦਾ ਜੀ, ਉਹ ਜਿਗ ਜੈਗ ਆਊਟ ਨਹੀਂ ਹੁੰਦਾ, ਉਹ ਆਪਣੀ ਲਾਈਨ ਦੇ ਵਿੱਚ ਰਹਿੰਦਾ।
ਠੀਕ ਹੈ, ਠੀਕ ਹੈ ਜੀ।
ਠੀਕ ਆ ਜੀ, ਫਿਰ ਅੱਗੇ ਖਾਸੀਅਤ ਇਹਦੀ ਟਾਇਰ BKT ਦੇ ਨੇ ਜੀ।
ਹਾਂਜੀ,
ਫਿਰ ਸਾਰੀ ਐਡਜਸਟਮੈਂਟ ਆ ਜੀ ਇੱਥੇ ਬੀਜ ਤੇ ਖਾਦ ਦੀ, ਤੁਸੀਂ ਦੇਖ ਸਕਦੇ ਹੋ। ਇੱਧਰ ਆ ਚਾਰਟ ਲੱਗਿਆ ਹੋਇਆ ਆ, ਆਹ ਗਰਾਰੀਆਂ ਨੇ ਇਹਦੇ 'ਚ ਸਾਰੀਆਂ।
ਅੱਛਾ ਜੀ,
ਇਹਦੇ ਤੁਸੀਂ ਜਿੱਥੇ ਵੀ 25 mm ਤੋਂ ਲੈ ਕੇ ਤੇ ਬੀਜ ਤੱਕ ਜਿਹੜਾ ਵੱਡਾ ਆਲੂ ਆ ਉਹਦੇ ਤੱਕ ਬੀਜ ਸਕਦੇ ਹੋ ਜੀ, 35 mm ਤੱਕ ਆਲੂ ਬੀਜ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ। ਤੇ ਮੈਂ ਇੱਕ ਗੱਲ ਬਾਈ ਜੀ ਪਹਿਲਾਂ ਹੀ ਆਉਂਦੇ ਨੇ ਕਹਿ ਦਈਏ, ਮੈਂ ਕਿਹਾ ਵੀ ਪਹੁੰਚ ਫ੍ਰੀ ਕਰਤੀ ਹੈ ਬਾਈ ਉਹਨਾਂ ਨੇ, ਕਰਤੀ ਹੈ ਫ੍ਰੀ ਜੀ ਪੂਰੇ ਪੰਜਾਬ ਦੇ ਵਿੱਚ?
ਤੇ ਹਾਂਜੀ, ਕਰ ਦਾਂਗੇ ਜੀ, ਪੂਰੇ ਪੰਜਾਬ 'ਚ ਆਲੂ ਵਾਲੀ ਮਸ਼ੀਨ potato planter ਆ ਜਿਹੜਾ ਫ੍ਰੀ ਪਹੁੰਚ ਕਰਾਂਗੇ ਜੀ।
ਹਾਂਜੀ, ਠੀਕ ਹੈ ਜੀ।
ਤੇ ਅੱਗੇ ਇਹਦੇ ਵਿੱਚ ਹੋਰ ਖਾਸੀਅਤਾਂ ਤੋਂ ਵੀ ਮੋਟਾ ਮੋਟਾ ਜਾਣੂ ਕਰਵਾ ਦੇਣਾ, ਬਾਕੀ ਤਾਂ ਕਿਸਾਨ ਸਾਡੇ ਤੋਂ ਵੱਧ ਸਿਆਣੇ ਆ, ਕਿਉਂਕਿ ਉਹ ਵਰਤਦੇ ਨੇ, ਉਹਨਾਂ ਦਾ ਪ੍ਰੈਕਟੀਕਲ ਹੁੰਦਾ ਰਹਿੰਦਾ, ਡੀਪਲੀ ਸਾਰੀਆਂ ਕੰਪਨੀਆਂ ਨੂੰ ਚੈੱਕ ਕਰਦੇ ਨੇ।
ਹਾਂਜੀ ਹਾਂਜੀ, ਬਾਕੀ ਸਿਆਣੇ ਆ ਬਿਲਕੁਲ, ਮੈਂ ਵੀ ਇਹੀ ਕਹਿਣ ਲੱਗਾ। ਹਾਂ ਹਾਂਜੀ ਹਾਂਜੀ
ਤੇ ਇਹਦੇ ਵਿੱਚ ਪਿੱਛੇ ਵੀ ਜਿਹੜੀ ਸਾਰੀ ਐਡਜਸਟੇਬਲ ਆ ਜੀ। ਜੇ ਤੁਸੀਂ ਇਹਦੇ ਟਾਇਰ ਦੀ ਸੈਟਿੰਗ ਕਰਨੀ ਆ, ਟੌਪ ਲਿੰਕਾਂ ਲੱਗੀਆਂ ਹੋਈਆਂ ਨੇ ਜੀ, ਟਾਇਰਾਂ ਨੂੰ ਦਬਾ ਦੇਣਾ ਉਹ ਹੋ ਜਾਊਗਾ ਜੀ, ਤਵੇ ਡੂੰਘੇ ਕਰਨੇ ਆ, ਫਿਰ ਪਿੱਛੇ ਫਾਲੇ ਵੱਧ ਲਾਉਣੇ ਆ ਘੱਟ ਲਾਉਣੇ ਆ, ਖੇਤ ਦੇ ਹਿਸਾਬ ਨਾਲ ਗਿੱਲਾ ਸੁੱਕਾ ਜਿਵੇਂ ਵੀ ਹੈਗਾ, ਉਹਦੇ ਨਾਲ ਸਾਰੀ ਇਹਦੀ ਸੈਟਿੰਗ ਹੋ ਜਾਂਦੀ ਆ।
ਹਾਂਜੀ, ਠੀਕ ਹੈ ਜੀ।
ਤੇ ਫਿਰ ਇਹਦੇ ਵਿੱਚ ਜਿਹੜਾ ਟੈਂਕ ਆ ਜੀ, ਉਹ ਕਾਫੀ ਵੱਡਾ ਜੀ ਬਾਕੀ ਕੰਪਨੀਆਂ ਨਾਲੋਂ।
ਇਹ ਵੀ ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਫਿਰ ਦੂਜੇ ਨੰਬਰ ਤੇ ਜਿਹੜਾ ਇਹਦੇ 'ਚ ਖਾਦ ਪੈਂਦਾ ਜੀ, ਅੱਗੇ ਟੈਂਕ ਲੱਗਿਆ ਖਾਦ ਵਾਲਾ, ਉਹਦੇ ਵਿੱਚ ਵਰਮ ਸਿਸਟਮ ਲੱਗਿਆ ਹੋਇਆ ਜੀ।
ਹਾਂਜੀ, ਠੀਕ ਹੈ।
ਉਹਦੇ ਵਿੱਚ ਵਰਮ ਸਿਸਟਮ ਹੋਣ ਕਰਕੇ ਉਹਦੇ ਜਿਹੜੀ ਡਲੀ ਡੁਲੀ ਆ ਜਾਂਦੀ ਆ, ਉਹ ਰੁਕਦੀ ਨਹੀਂ ਹੈਗੀ, ਉਹ ਭੋਰ ਹੋ ਜਾਂਦੀ ਹੈ ਜੀ।
ਹਾਂਜੀ, ਭੋਰ ਹੋ ਜਾਂਦੀ ਹੈ। ਠੀਕ ਹੈ ਜੀ।
ਤੇ ਇਹ ਮਸ਼ੀਨਾਂ ਦਾ ਰੇਟ, ਕੰਪਨੀ ਰੇਟ ਤਾਂ 5,85,000 ਆ ਜੀ।
ਹਾਂਜੀ।
ਅਸੀਂ 50,000 ਡਿਸਕਾਊਂਟ ਕੱਟ ਕੇ 5,35,000 ਦੀ ਸੇਲ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ,
ਇਹ ਮੇਰੇ ਹਿਸਾਬ ਨਾਲ ਵੀ ਆਪਾਂ ਇਹ ਕਹਿ ਦਈਏ ਜਿਹੜਾ GST ਤੁਸੀਂ ਪਹਿਲਾਂ ਹੀ ਘਟਾਤਾ ਵਾ, ਹਨਾ?
ਐ ਕਹਿ ਲਓ ਜੀ, ਬਸ ਐਦਾਂ ਹੀ ਕਹਿ ਸਕਦੇ ਹਾਂ ਜੀ।
GST ਪਹਿਲਾਂ ਹੀ ਘਟਾਤਾ ਵੀ ਜਿੰਨਾ GST ਪੈਣਾ ਸੀਗਾ, ਜਿਹੜਾ ਹੁਣ ਘਟਣਾ ਆਉਣ ਵਾਲੇ ਟਾਈਮ 'ਚ, ਪਹਿਲਾਂ ਘਟਾ ਦਿੱਤਾ ਵੀ ਇਸ ਮਸ਼ੀਨ ਤੇ, ਵੀ ਉਹ ਹਜੇ ਗਾਂਹ ਆਉਣ ਵਾਲੇ ਟਾਈਮ 'ਚ ਜਦੋਂ ਘਟੂਗਾ ਦੇਖੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ।
ਤੇ ਅੱਗੇ
ਇਸ ਤੋਂ ਇਲਾਵਾ ਹੋਰ ਵੀ ਕੰਪਨੀਆਂ ਆਪਣੇ ਕੋਲ ਕਿਹੜੀਆਂ ਕਿਹੜੀਆਂ ਬਾਈ ਜੀ?
ਆਪਣੇ ਕੋਲ ਆਲੂ ਵਾਲੀ ਮਸ਼ੀਨ ਦੇ ਵਿੱਚ ਤੁਸੀਂ ਅੱਗੇ ਵੀ ਜਿਵੇਂ ਸਾਡੇ ਕੋਲ ਸਾਰੀਆਂ ਮਲਟੀ ਕੰਪਨੀਆਂ ਨੇ, ਹੁਣ ਇਹਦੇ ਵਿੱਚ 26 ਇੰਚ ਵਾਲਾ ਮਾਡਲ ਆਉਂਦਾ ਜੀ ਸਵੈਨ ਕੰਪਨੀ ਦਾ।
ਹਾਂਜੀ। ਹਾਂਜੀ।
ਇਹਨਾਂ ਨੇ ਵੀ ਬਹੁਤ ਸੋਧ ਕਰਤੀ ਜੀ ਇਹਦੇ ਵਿੱਚ।
ਅੱਛਾ ਜੀ।
ਪਹਿਲਾਂ ਸਮੇਂ ਵਿੱਚ ਕੁਛ ਪਹਿਲਾਂ ਮਸ਼ੀਨ ਕਈ ਲੋਕਾਂ ਨੂੰ ਸਕਸੈਸਫੁਲ ਨਹੀਂ ਲੱਗੀ, ਕਈ ਥਾਵਾਂ 'ਤੇ ਕਾਮਯਾਬ ਘੱਟ ਹੋਈ ਅਤੇ ਥੋੜ੍ਹੀ ਜਿਹੀ ਮਤਲਬ ਫੀਡਬੈਕ ਵਧੀਆ ਨਹੀਂ ਪਹਿਲਾਂ ਮਿਲੀ ਸੀ, ਪਰ ਹੁਣ ਮਸ਼ੀਨ ਦੀ ਫੀਡਬੈਕ ਵਧੀਆ ਜੀ, ਹੁਣ ਇਹਦੇ 'ਚ ਬਹੁਤ ਸੁਧਾਰ ਹੋ ਗਿਆ ਅੱਗੇ ਨਾਲੋਂ।
ਹੂੰ। ਹਾਂਜੀ। ਠੀਕ ਹੈ।
ਅਤੇ ਕੰਪਨੀ ਨੇ ਨਵਾਂ ਮਾਡਲ ਹੁਣ ਲਾਂਚ ਕੀਤਾ ਜੀ 26 ਇੰਚ ਵਾਸਤੇ।
ਅੱਛਾ ਜੀ। ਠੀਕ ਹੈ।
ਫੰਕਸ਼ਨ ਜਿਵੇਂ ਕਹ ਲਓ ਸਾਰੇ ਮਿਲਦੇ ਜੁਲਦੇ ਮਹਿੰਦਰਾ ਵਾਲੀ ਪਾਤੇ ਜੀ ਇੱਕ ਤਰ੍ਹਾਂ ਨਾਲ। ਅਤੇ ਇਹਦੇ ਵਿੱਚ 30 ਇੰਚ ਮਾਡਲ ਆਉਂਦਾ ਜੀ, ਉਹ ਸੇਮ ਮਹਿੰਦਰਾ ਦੀ ਕਾਪੀ ਬਣਾਤੀ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਅਤੇ ਇਸ ਟਾਈਮ ਉਹ ਹਾਜ਼ਰ ਇੱਧਰ ਨਹੀਂ ਖੜਾ ਜੀ, ਦੂਜੇ ਪਾਸੇ ਖੜਾ, ਅਤੇ ਉਹ ਵੀ ਬੁੱਕ ਆ ਸਾਡੇ ਨੇ ਪੀਸ।
ਠੀਕ ਹੈ। ਅੱਛਾ ਜੀ।
ਅਤੇ ਇਹ ਵੀ ਜਿਹੜਾ ਇਹਦਾ ਰੇਟ ਬਹੁਤ ਵਾਜਬ ਆ ਜੀ।
ਅੱਛਾ ਜੀ, ਇਹਦਾ ਕੀ ਰੇਟ ਰੱਖਿਆ ਹੋਇਆ?
ਹਾਂਜੀ, ਇਹਦਾ ਰੇਟ ਜਿਹੜਾ 26 ਇੰਚ ਵਾਲਾ ਮਾਡਲ ਆ ਜੀ, ਇਹਦਾ ਰੇਟ 185 ਆ ਜੀ।
ਅੱਛਾ ਜੀ।
ਇਹ 'ਤੇ ਵੀ ਡਿਸਕਾਊਂਟ ਦੇ ਦਾਂਗੇ ਜਿਹੜਾ ਵੀਰ ਜੀ ਫੋਨ ਕਰਕੇ ਆਉਣ।
ਅੱਛਾ, ਇਹ ਤੇ ਹੋਰ ਵੀ ਡਿਸਕਾਊਂਟ ਦੇ ਦੋਗੇ?
ਹਾਂਜੀ, 185 ਤੋਂ ਡਿਸਕਾਊਂਟ ਦੇਵਾਂਗੇ ਤੁਹਾਨੂੰ ਅਤੇ ਪਲੱਸ ਪਹੁੰਚ ਫ੍ਰੀ ਦੇਵਾਂਗੇ ਜੀ।
ਠੀਕ ਹੈ ਜੀ। ਹਾਂਜੀ। ਪਹੁੰਚ ਫ੍ਰੀ ਆ।
ਉਹ ਤੁਸੀਂ ਕਹਿ ਤਾ ਜੀ, ਹੁਣ ਸਾਨੂੰ ਦੇਣੀ ਪੈਣੀ ਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਤੇ ਤੀਜੇ ਨੰਬਰ 'ਤੇ ਆ ਗਈ ਜੀ ਵਿਸ਼ਵਕਰਮਾ।
ਹਾਂਜੀ।
ਇਹ ਵਿਸ਼ਵਕਰਮਾ ਵੀ, ਇਹ ਵੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ।
ਹਾਂਜੀ।
ਇਹ ਵੀ ਟੌਪ ਕਲਾਸ ਕੰਪਨੀਆਂ 'ਚ ਆਉਂਦੀ ਆ।
ਬਿਲਕੁਲ ਜੀ।
ਇਹ 26 ਇੰਚ ਵਾਲਾ ਮਾਡਲ ਆ ਜੀ ਅਤੇ ਇਹਦੀ ਕੋਈ ਰਿਪੇਅਰ ਨਹੀਂ, ਕੋਈ ਮੇਨਟੇਨੈਂਸ ਨਹੀਂ ਹੁੰਦੀ ਹੈਗੀ ਦੁਬਾਰਾ ਛੇਤੀ ਕੀਤੇ।
ਹਾਂਜੀ। ਹਾਂਜੀ।
ਇਹ ਮਸ਼ੀਨ ਵੀ ਬਹੁਤ ਕਾਮਯਾਬ ਆ, ਇਹ ਵੀ ਮਿਲ ਜੂ। ਫਿਰ ਚੌਥੇ ਨੰਬਰ 'ਤੇ ਸਾਡੇ ਕੋਲ ਹੈਗੀ ਆ ਜੀ RS Gurdev.
ਅੱਛਾ ਜੀ।
ਉਹ ਵੀ ਵਧੀਆ ਹੁਣ ਮਿਹਨਤ ਕਰ ਰਹੇ ਨੇ, ਉਹ ਵਧੀਆ ਕੰਪਨੀ ਚੱਲ ਰਹੀ ਹੈ। ਉਹ ਮਾਲ ਅੱਜ ਮੁੱਕਿਆ ਹੋਇਆ ਜੀ, ਆਉਣਾ ਜੀ ਮਾਲ, ਉਹ ਪਹੁੰਚਣਾ ਵਾ, ਉਹ ਵੀ ਦੇ ਦਾਂਗੇ ਜੀ।
ਹਾਂਜੀ। ਠੀਕ ਹੈ। ਵੀ ਚਾਰ ਆਪਣੇ ਕੋਲੇ ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਵਾ।
ਸਾਰੀਆਂ ਬ੍ਰਾਂਡ ਹੋ ਗਏ ਜੀ ਚਾਰ ਹੀ ਵਧੀਆ ਕੰਪਨੀਆਂ ਨੇ ਆਲੂ ਵਾਲੀਆਂ ਮਸ਼ੀਨਾਂ ਵਾਲੀਆਂ।
ਹਾਂਜੀ।
ਡਿੱਗਰ ਵੀ ਮਿਲ ਜਾਣਗੇ ਜੀ, ਫਿਰ ਵੱਟਾਂ ਵਾਲੇ ਖਾਲੂ ਵੀ ਮਿਲ ਜਾਣਗੇ ਅਤੇ ਇਕੱਲੇ ਸਿੰਪਲ ਪਲਾਂਟਰ ਲੈਣੇ ਆ ਉਹ ਵੀ ਮਿਲ ਜਾਣਗੇ।
ਹਾਂਜੀ। ਹਾਂਜੀ। ਹਾਂਜੀ।
ਮਤਲਬ ਆਲੂਆਂ ਨਾਲ ਸੰਬੰਧਿਤ ਵੀਰ ਨੂੰ ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਸਮਾਨ ਮਿਲ ਜੂਗਾ ਜੀ।
ਠੀਕ ਹੈ ਜੀ। ਹੁਣ ਆਪਾਂ ਬਾਹਰਲੇ ਇੰਪਲੀਮੈਂਟ ਬਾਰੇ ਥੋੜ੍ਹਾ ਜਿਹਾ ਦੱਸ ਦਈਏ ਪਹਿਲਾਂ ਕਿ ਅੰਦਰ ਚੱਲੀਏ ਜੀ?
ਆ ਜਾਓ, ਸੁਪਰ ਸੀਡਰ ਤੋਂ ਸ਼ੁਰੂ ਕਰਦੇ ਹਾਂ।
ਅੱਛਾ, ਉਧਰੋਂ ਕਰਦੇ ਹਾਂ। ਹਾਂ, ਸੁਪਰ ਸੀਡਰ ਆਪਣੇ ਕੋਲੇ ਹੁਣ ਬਾਈ ਜੀ ਇਸ ਵਕਤ ਜਿਹੜੇ ਨਵੇਂ ਤਾਂ ਅਵੇਲੇਬਲ ਹੈਗੇ ਆ, ਪੁਰਾਣੇ ਆਪਣੇ ਕੋਲੇ ਕਿੰਨੇ ਕੁ ਅਵੇਲੇਬਲ ਆ ਜਿਹੜੇ ਕਸਟਮਰ ਪੁਰਾਣਾ ਸੁਪਰ ਸੀਡਰ ਭਾਲਦੇ ਆ?
ਪੁਰਾਣਾ ਜਿਵੇਂ ਆਹ ਪੀਸ ਖੜਾ ਜੀ, ਇਹ 9 ਫੁੱਟਾ ਜੀ ਜਸਵੰਤ ਦਾ, ਤੇ ਇਹਦੇ ਚ ਆਉਂਦੇ ਰਹਿੰਦੇ ਜੀ ਪੁਰਾਣੇ ਵਿੱਚ ਲੈਂਡ ਫੋਰਸ ਵੀ ਆ ਜਾਂਦੇ ਆ, ਸਾਰੀ ਕੰਪਨੀ ਮਲਟੀ ਆਉਂਦੀਆਂ ਰਹਿੰਦੀਆਂ ਸਾਡੇ ਕੋਲ।
ਹਾਂਜੀ। ਹਾਂਜੀ। ਠੀਕ ਹੈ।
ਪੁਰਾਣਿਆਂ ਵਿੱਚ ਤਾਂ ਜਿਹੜਾ ਵੀ ਸਮਾਨ ਸਾਡੇ ਕੋਲ ਆਉਂਦਾ, ਅਸੀਂ ਤਾਂ ਇਹ ਕਿਹਾ ਹੋਇਆ ਵੀ ਪੁਰਾਣੀ ਮਸ਼ੀਨ ਲਿਆਓ, ਨਵੀਂ ਲੈ ਜਾਓ, ਫਿਰ ਜਿਹੜੀ ਮਰਜ਼ੀ ਪੁਰਾਣੀ ਹੋਵੇ ਜੀ ਅਸੀਂ ਕੱਟ ਲੈਂਦੇ ਹਾਂ ਜੀ।
ਹਾਂਜੀ। ਨਵੀਂ ਲੈ ਜਾਓ। ਹਾਂਜੀ। ਠੀਕ ਹੈ ਜੀ।
ਹਾਂਜੀ,
ਇਹਦਾ ਕੀ ਰੇਟ ਰੱਖਿਆ ਪੁਰਾਣੇ ਦਾ ਜੀ?
ਇਹ ਪੁਰਾਣਾ ਜੀ 1,60,000 ਰੁਪਏ ਦਾ ਜੀ। ਇਹਦੇ ਬਲੇਡ ਬੂਡ ਨਵੇਂ ਨੇ ਜੀ ਬਿਲਕੁਲ, ਤੇ ਫੁੱਲ ਰਿਪੇਅਰ ਹੋਇਆ ਹੋਇਆ ਜੀ, ਕੁਛ ਕਰਾਉਣ ਦੀ ਲੋੜ ਨਹੀਂ, ਬਿਲਕੁਲ ਰੈਡੀ ਹੈ ਜੀ, ਜਾ ਕੇ ਨਵੇਂ ਦੇ ਬਰਾਬਰ ਹੀ ਚਲਾ ਸਕਦਾ ਜੀ ਅਗਲਾ।
ਠੀਕ ਹੈ, ਠੀਕ ਹੈ। ਹਾਂ, ਯਾਨੀ ਕਿ ਇਸ ਵਕਤ ਪੂਰਾ ਤਿਆਰ ਆ, ਚਾਲੂ। ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਇਧਰਲੇ ਮੈਂ ਪਹਿਲਾਂ ਦਿਖਾ ਕੇ ਗਿਆ ਜਿਹੜੀ ਦੋਸਤੋ ਤੁਹਾਨੂੰ ਕਿ ਵੀ ਇੰਪਲੀਮੈਂਟ ਨਵੇਂ ਵੀ ਆ ਤੇ ਪੁਰਾਣੇ ਵੀ ਆ, ਤੇ ਪੁਰਾਣੇ ਵੀ ਨਵੇਂ, ਜਮਾਂ ਨਵੇਂ ਕਹਿ ਲਓ ਤੇ ਪੁਰਾਣੇ ਵੀ ਕਹਿ ਲਓ, ਵੀ ਪੁਰਾਣੇ ਵਾਲੇ ਰੇਟ ਤੇ ਮਿਲ ਜਾਣਗੇ, ਹਨਾ ਬਾਈ ਜੀ?
ਬਿਲਕੁਲ ਜੀ।
ਹਾਂਜੀ
ਇਹ ਬ੍ਰੈਂਡ ਨਿਊ ਆ ਜੀ ਆਪਣਾ ਲੈਂਡ ਫੋਰਸ।
ਹਾਂਜੀ,
ਇਹ ਸੁਪਰ ਸੀਡਰ ਤੁਹਾਨੂੰ ਪਤਾ ਜੀ ਇਹ ਨੰਬਰ 1 ਤੇ ਹੀ ਹੈ ਜੀ। ਇਹ ਅੱਗੇ ਵੀ ਸ਼ਾਇਦ ਆਪਾਂ ਕਿਸੇ ਵੀਡੀਓ 'ਚ ਦੱਸਿਆ ਹੋਵੇ ਇਹਦੇ ਬਾਰੇ ਵੇਰਵਾ।
ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ,
ਤੇ ਸੁਪਰ ਸੀਡਰ 'ਚ ਇਹਦੇ 'ਚ ਸਾਰਾ ਕੁਛ ਹੀ ਖੁੱਲ੍ਹਾ ਕੀਤਾ ਹੋਇਆ।
ਠੀਕ ਹੈ।
ਜੇ ਤੁਸੀਂ ਇਹਦਾ ਰੂਟਾਵੇਟਰ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ।
ਹਾਂਜੀ ਹਾਂਜੀ,
ਇੱਥੋਂ ਚਾਰ ਨਟ ਖੁੱਲ੍ਹਣੇ ਆ ਜੀ, ਜਿਹੜਾ ਰੂਲਾ ਇਹਦੇ ਨਾਲ ਹੀ ਖੁੱਲ੍ਹ ਜਾਣਾ, ਇਹਦੇ ਪਿੱਛੇ ਇਕੱਲਾ ਹੀ ਫੱਟਾ ਲੱਗ ਜਾਣਾ ਜੀ।
ਠੀਕ ਹੈ। ਅੱਛਾ, ਫੱਟਾ ਕੱਲਾ ਲੱਗ ਗਿਆ।
ਫੱਟਾ ਲਾ ਕੇ ਰੂਟਾਵੇਟਰ ਵਾਸਤੇ ਡਰਿੱਲ ਇਧਰੋਂ ਅਲੱਗ ਉਤਰਦੀ ਹੈ ਜੀ, ਉਹ ਅਲੱਗ ਉਤਰਦਾ, ਡਰਿੱਲ ਦੇ ਨਾਲ ਸਟੈਂਡ ਨੇ ਜੀ।
ਹਾਂਜੀ, ਠੀਕ ਹੈ।
ਠੀਕ ਆ ਜੀ। ਤੇ ਇਹ ਵੈਸੇ ਵੀ ਜੀ ਇੱਕ ਹੋਰ ਇਹਦੇ 'ਚ ਖਾਸੀਅਤ ਆ ਜੀ, ਬਾਕੀ ਜਿੰਨੀਆਂ ਕੰਪਨੀਆਂ ਦੀਆਂ ਮਸ਼ੀਨਾਂ ਨੇ ਜੇ 8 ਫੁੱਟ ਆ ਤਾਂ ਉਹ 7.75 ਫੁੱਟ ਆ, ਜਾਂ ਹੱਦ ਕਿਸੇ ਦੀ 8 ਫੁੱਟ ਪੂਰੀ ਆ, ਇਹ ਪਰ 8.5 ਫੁੱਟ ਆ ਜੀ।
ਹਾਂਜੀ ਹਾਂਜੀ, ਠੀਕ ਆ। ਵੀ ਇਹ ਕਹਿ ਲਈਏ ਵੀ ਅੰਦਰੋਂ ਤਿਆਰ 8 ਫੁੱਟ ਪੂਰਾ ਵਾ।
ਹਾਂਜੀ, ਇੱਥੇ ਤੋਂ ਇੱਥੇ ਤੱਕ ਜੀ 100 ਇੰਚ ਆ ਜੀ ਇਹ, ਪਲੇਟ ਤੋਂ ਪਲੇਟ ਅੰਦਰ ਅੰਦਰ 100 ਇੰਚ ਆ ਜੀ।
ਹਾਂਜੀ।
ਤੇ ਹਾਂ, 8 ਫੁੱਟ ਤੋਂ ਵੀ 96 ਇੰਚ ਹੋਣੀ ਚਾਹੀਦੀ ਹੈ, 5-6 ਇੰਚ ਜ਼ਿਆਦਾ ਹੀ ਹੈ ਜੀ।
ਅੱਛਾ, 8 ਤੋਂ ਵੀ ਜ਼ਿਆਦਾ। ਹਾਂਜੀ, 4 ਇੰਚ ਜ਼ਿਆਦਾ ਵਾ।
ਜੇ ਬਾਹਰ ਤੋਂ ਬਾਹਰ ਪਲੇਟ ਤੋਂ ਪਲੇਟ ਬਾਹਰ ਨੂੰ ਗਿਣੀਏ ਤਾਂ ਮਤਲਬ 8.5 ਫੁੱਟ ਆ ਜੀ।
ਠੀਕ ਹੈ ਜੀ,
ਤੇ ਇਹਦੇ 'ਚ ਸਾਨੂੰ ਇਹ ਤਾਂ ਸਾਨੂੰ 8 ਫੁੱਟ ਵੀ ਸਾਡੀ 9 ਫੁੱਟ 'ਚ ਵਿਕ ਜਾਂਦੀ ਆ। ਕਸਟਮਰ ਕਹਿੰਦਾ ਜੀ tractor ਦੇ ਹਿਸਾਬ ਨਾਲ ਸਾਨੂੰ ਇਹੀ ਫਿੱਟ ਆ।
ਫਿੱਟ ਆ। ਹਾਂਜੀ,
ਹਾਂਜੀ, ਇਹ ਮਤਲਬ ਬਾਕੀ ਇਹਦੇ ਰੇਟ ਅੱਗੇ ਨਾਲੋਂ ਘੱਟ ਗਿਆ ਜੀ, ਤੇ ਉਹ ਅਸੀਂ ਲੈਸ ਕਰਕੇ ਦੇਵਾਂਗੇ, ਤੇ ਕਿਸਾਨ ਵੀਰ ਸੰਪਰਕ ਕਰ ਸਕਦੇ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ
ਆਪਣੇ ਵੱਲੋਂ ਕੋਸ਼ਿਸ਼ ਆ ਬਈ ਲੋਕਾਂ ਨੂੰ ਸਸਤੀ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਸੇਲ ਹੀ ਇੰਨੀ ਹੋ ਜਾਂਦੀ ਹੈ ਜੀ।
ਹਾਂਜੀ, ਬਿਲਕੁਲ ਜੀ। ਬਾਈ ਜੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਇੱਧਰ ਪਹਿਲਾਂ, ਆਹ ਜਿਹੜਾ ਆਪਣੇ ਕੋਲ ਸਟਾਕ ਪਿਆ ਵਾ, ਸਟਾਕ ਮੈਨੂੰ ਵੱਖਰਾ ਜਿਹਾ ਲੱਗਾ ਕੁਛ।
ਇਹ ਸਟਾਕ ਜੀ, ਹਾਂਜੀ, ਇਹ ਨਵਾਂ ਲੋਟ ਆਇਆ ਜੀ।
ਹਾਂਜੀ
ਇਹ ਕਲਟੀਵੇਟਰ ਨੇ ਸਪਰਿੰਗਾਂ ਵਾਲੇ ਜੀ।
ਹਾਂਜੀ,
ਵੈਸੇ ਤੁਹਾਨੂੰ ਪਤਾ ਹੋਊਗਾ ਸਪਰਿੰਗਾਂ ਵਾਲੇ ਹਲ ਮਹਿੰਗੇ ਮਿਲਦੇ ਆ ਜੀ।
ਆਹੋ, 45-50 ਹਜ਼ਾਰ ਦਾ ਘੱਟ ਤੋਂ ਘੱਟ ਹੁੰਦਾ ਵਾ।
ਹਾਂ ਮਿਲਦਾ ਜੀ, ਮਿਲਦਾ, ਸਹੀ ਗੱਲ ਆ।
ਹਾਂਜੀ,
ਪਰ ਜਿਹੜਾ ਵੀ ਕਿਸਾਨ ਚਾਹੁੰਦਾ ਵੀਡੀਓ ਸੁਣ ਕੇ ਜਾਂ ਫੋਨ ਕਰਦਾ ਜਾਂ ਲੈਣਾ ਚਾਹੁੰਦਾ, ਇਹ ਕਲਟੀਵੇਟਰ ਅਸੀਂ ਸਪਰਿੰਗਾਂ ਵਾਲੇ ਦੇਵਾਂਗੇ 35-35 ਹਜ਼ਾਰ ਰੁਪਏ ਦੇ। ਬ੍ਰਾਂਡ ਨਿਊ ਨੇ ਜੀ, ਬਿਲਕੁਲ ਬਿਲਕੁਲ।
35,000, ਬਿਲਕੁਲ ਬ੍ਰਾਂਡ ਨਿਊ ਆ ਜੀ।
ਹਜੇ ਤਾਂ ਜੀ ਆਹ ਦੇਖੋ ਨਟਾਂ ਦੇ ਕੋਕੇ ਵੀ ਉਦਾਂ ਹੀ ਪਏ ਨੇ ਜੀ, ਮਤਲਬ ਬਾਹਰ ਤਾਂ ਹੁਣ ਮਿੱਟੀ ਪਈ ਜਾਂਦੀ ਹੈ ਇੱਥੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਸਾਰੇ ਹੀ ਪੀਸ ਨਵੇਂ ਨੇ ਜੀ ਬਿਲਕੁਲ।
ਠੀਕ ਹੈ ਜੀ।
ਆਹ ਦੇਖੋ ਵੀਰ ਜੀ, ਬਿਲਕੁਲ ਬ੍ਰਾਂਡ ਨਿਊ ਪੀਸ।
ਹੂੰ,
ਠੀਕ ਹੈ ਜੀ। ਬੇਸ਼ੱਕ ਅਸੀਂ ਇਹਨਾਂ ਨੂੰ ਮਤਲਬ ਬਿਨਾਂ ਡਿਸਕਾਊਂਟ ਤੋਂ ਵੀ ਵੇਚਦੇ ਤਾਂ ਵੀ ਵਿਕਦੇ ਆ ਜੀ।
ਬਿਲਕੁਲ ਜੀ।
ਇਹਦੀ ਲੇਜ਼ਰ ਕਟਿੰਗ ਦੇ ਵਿੱਚ ਆ, ਪਲਾਜ਼ਮਾ ਕਟਿੰਗ ਦੇ ਵਿੱਚ ਆ ਜੀ। ਇਹਦੀ ਟੈਨ ਦੇਖੋ ਕਿੰਨੀ ਮੋਟੀ ਆ।
ਹਾਂਜੀ,
ਠੀਕ ਹੈ ਜੀ। ਫਾਲੇ ਨਵੇਂ ਨੇ, ਰੰਗ ਬਿਲਕੁਲ ਕਿਤੇ ਮੈਂ ਕਹਿੰਦਾ ਪੇਂਟ ਵੀ ਨਹੀਂ ਖਰਾਬ ਹੋਇਆ ਜੀ।
ਠੀਕ ਹੈ ਜੀ।
ਇਹ ਪੀਸ ਵੀ ਇਹ ਸਾਨੂੰ ਜੌਂਡੀਅਰ ਤੋਂ ਹੀ ਆਏ ਹੋਏ ਆ ਜੀ।
ਇਹ ਕੰਪਨੀ ਕਿਹੜੀ ਦੀ ਹੈ ਜੀ? ਅੱਛਾ, ਜੌਂਡੀਅਰ ਦੇ ਆ।
ਹਾਂਜੀ, ਜੌਂਡੀਅਰ ਵੀ ਹੁਣ ਮਾੜੀ ਚੀਜ਼ ਤਾਂ ਬਣਵਾਉਂਦਾ ਨਹੀਂ ਜੀ, ਟੌਪ ਕਲਾਸ ਕੰਪਨੀ ਆ, ਇੰਟਰਨੈਸ਼ਨਲ ਬ੍ਰਾਂਡ ਆ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੇ ਇਹਦੇ ਵਿੱਚ ਵੀ ਅਸੀਂ ਰੇਟ ਘੱਟ ਤੇ ਦੇ ਰਹੇ ਹਾਂ।
ਅੱਛਾ ਜੀ।
ਇਹ 50,000 ਤੋਂ ਪਲੱਸ ਰੇਟ ਆ ਉੱਦਾਂ। ਇਹਨਾਂ ਦਾ ਫਰੇਮ ਦੇਖੋ ਕਿੱਡਾ ਹੈਵੀ ਆ।
ਹਾਂਜੀ, ਬਿਲਕੁਲ।
ਤੇ ਇਹ ਅਸੀਂ 45,000 ਰੁਪਏ ਦਾ ਦੇ ਦਾਂਗੇ ਜੀ।
45,000 ਰੁਪਏ ਦਾ। ਇਹਦਾ weight ਵੀ ਕਾਫੀ ਹੋਊਗਾ ਜੀ।
ਹਾਂਜੀ, ਪਹੁੰਚ ਵੀ ਕਰ ਦਾਂਗੇ। ਰੇਟ weight heavy ਹੈ ਜੀ ਇਹਨਾਂ ਦਾ, ਬਹੁਤ ਹੈਵੀ ਹੈ ਜੀ।
ਹਾਂਜੀ, ਠੀਕ ਹੈ,
ਇਹ ਤਾਂ ਸੰਗਰੀਆਂ ਨਾਲੋਂ ਵੀ ਭਾਰੇ ਆ ਜੀ। ਹਾਂਜੀ, ਤੇ ਇਹਦੇ 'ਚ ਇੱਕ ਪੀਸ 9 ਟੈਨ ਵਾਲਾ ਵੀ ਹੈਗਾ ਜੀ, ਬਾਕੀ ਸਾਰੇ 11 ਟੈਨ ਵਾਲੇ ਆ ਜੀ।
ਠੀਕ ਹੈ ਜੀ। ਇਹ ਕਿੰਨੇ ਦੀ ਪਹੁੰਚ ਕਿੰਨੇ ਚ ਕਰ ਦੋਗੇ?
45,000 'ਚ ਪਹੁੰਚ ਕਰ ਦਾਂਗੇ ਜੀ, ਪੂਰੇ ਪੰਜਾਬ 'ਚ ਕਰ ਦਾਂਗੇ ਜੀ।
ਪੂਰੇ ਪੰਜਾਬ ਦੇ ਵਿੱਚ? ਠੀਕ ਹੈ ਜੀ। ਚਲੋ ਚੱਕੋ, ਆਫਰ ਹੀ ਵੱਡੇ ਕਰਤੇ ਬਾਈ ਨੇ ਐਤਕੀ, ਦਿਲ ਖੋਲ ਕੇ ਮੇਰੇ ਹਿਸਾਬ ਨਾਲ ਚੱਲੇ ਹੋ ਬਾਈ ਐਤਕੀ।
ਤੇ ਬਸ ਜੀ ਚੱਲਣਾ ਪੈਂਦਾ ਹੁਣ, ਚਲੋ ਜ਼ਿਮੀਂਦਾਰ ਜੁੜੇ ਹੋਏ ਨੇ ਆਪਣੇ ਨਾਲ।
ਹਾਂਜੀ,
ਫਿਰ ਅੱਗੇ ਆ ਗਏ ਜੀ ਆ ਰੂਟਾਵੇਟਰ, ਇਹ ਬਿਲਕੁਲ ਨਵੇਂ ਆ ਜੀ।
ਇਹ ਤਾਂ ਪੁਰਾਣੇ ਲੱਗਦੇ ਆ ਨਾ।
ਆ ਦੇਖੋ, ਇਹ ਅਨਟੱਚ ਨੇ, ਆ ਦੇਖੋ ਇਹਦਾ ਚੱਲੇ ਵੀ ਹੈ ਨਹੀਂਗੇ। ਇਹ ਨਵੇਂ ਪੀਸ ਨੇ, ਪੇਂਟ ਨਹੀਂ ਹੈਗਾ। ਇਹ ਜਿਹੜੇ ਇਹ ਹੈਗਾ ਜੀ ਸਵੈਨ ਕੰਪਨੀ ਦੇ ਆਏ, ਸਾਨੂੰ ਜੌਨ ਡੀਅਰ ਤੋਂ ਹੀ ਹੋਏ ਨੇ।
ਅੱਛਾ ਜੀ।
ਇਹ ਬਿਲਕੁਲ ਬ੍ਰਾਂਡ ਨਿਊ ਨੇ ਤੇ ਇਹਦੇ ਵਿੱਚ ਹਜੇ ਤਾਂ ਪ੍ਰਾਇਮਰੀ ਵੱਜਿਆ ਜੀ, ਪੇਂਟ ਵੀ ਨਹੀਂ ਵੱਜਿਆ ਹੋਇਆ।
ਹਾਂਜੀ, ਠੀਕ ਹੈ।
ਪੇਂਟ ਅਸੀਂ ਕਰਾ ਕੇ ਦੇ ਦਾਂਗੇ। ਠੀਕ ਆ ਜੀ। ਤੇ ਆ ਵਿੱਚ ਸ਼ਕਤੀਮਾਨ ਦੇ ਪੀਸ ਬਚੇ ਨੇ ਹਜੇ, ਦੋ ਪੀਸ ਆ ਗਏ ਇਹ ਸ਼ਕਤੀਮਾਨ ਦੇ।
ਹਾਂਜੀ
ਇਹ ਐਤਕੀ ਅੱਗੇ ਤਾਂ ਸੀਗੇ ਦੂਜਾ ਰੋਵੇਟਰ ਵਾਲੇ ਬਲੇਡ, ਇਹ ਐਤਕੀ ਓਰੀਜਨਲ ਬਲੇਡ ਦੂਜੇ ਆਏ ਜੀ ਸ਼ਕਤੀਮਾਨ ਦੇ।
ਹਾਂਜੀ, ਠੀਕ ਹੈ।
ਠੀਕ ਆ ਜੀ। ਇਹ ਪੀਸ ਜਿਹੜਾ ਹੈਗਾ ਜੀ ਮਲਟੀ ਸਪੀਡ 'ਚ ਆ, ਚਾਰ ਸਪਰਿੰਗ ਨੇ, ਜਿਹੜਾ ਸ਼ਕਤੀਮਾਨ ਦਾ ਜੀ, ਮਕੈਨੀਕਲ ਸੀਲ 'ਚ ਆ ਜੀ ਇਹ।
ਹਾਂਜੀ ਹਾਂਜੀ
ਇਹ ਪੀਸ ਦੇਵਾਂਗੇ ਜੀ, ਵੈਸੇ ਤਾਂ ਸਾਡਾ ਰੇਟ 1,05,000 ਹੀ ਆ, ਪਰ ਅੱਜ ਜੇ ਕੋਈ ਇਹਨਾਂ ਚੋਂ ਬੁੱਕ ਕਰਾਉਣਾ ਦਾ ਲੱਖ ਰੁਪਏ ਦਾ ਦੇ ਦਾਂਗੇ।
ਹਾਂਜੀ।
ਤੇ ਸਵੈਨ ਵਾਲਾ ਤੇ ਅੱਧੀ ਲੈ ਜਾਣਾ ਜੀ ਬਿਨਾਂ ਪੇਂਟ ਤੋਂ 90,000 ਦਾ ਦੇ ਦਾਂਗੇ ਜੀ।
ਇਹ 90,000 ਦਾ ਬਿਨਾਂ ਪੇਂਟ ਤੋਂ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦਾ ਜਿਹੜਾ ਵੈਸੇ ਜੇ ਸਵੈਨ ਦਾ ਇਹ ਸਹੀ ਰੇਟ ਇਹਦਾ ਕਿੰਨਾ ਚੱਲਦਾ ਜੀ ਇਹਦਾ?
1,30,000 ਰੁਪਇਆ ਜੀ।
1,30,000 ਰੁਪਏ ਰੇਟ ਵਾਲਾ। ਇਹ 7 ਫੁੱਟ ਦੇ ਵਿੱਚ ਹੈ ਜੀ?
ਹਾਂਜੀ, ਇਹ 40,000 ਰੁਪਇਆ ਆਫਰ ਹੈ ਜੀ, ਇਹ ਕਹਿ ਲਓ 7 ਫੁੱਟ ਆ ਜੀ।
7 ਫੁੱਟ ਦੇ ਵਿੱਚ ਹੈ ਜੀ। ਤੇ ਹੁਣ ਆ ਵੀ ਮੇਰੇ ਹਿਸਾਬ ਨਾਲ ਬਾਈ ਜੀ ਲੋੜੀ ਦੀ ਚੀਜ਼ ਆ ਹਨਾ, ਇਸ ਵਕਤ ਜਿਹੜੀ ਟਾਈਮ ਆ ਗਿਆ ਇਹਦਾ ਹੋਰ ਮਹੀਨੇ ਤੱਕ। ਇਹਦਾ ਰੇਟ ਆਫਰ ਊਫਰ ਲਾਤਾ ਇਹ ਤੇ ਵੀ ਕੋਈ ਪਲਾਵਾਂ ਤੇ ਵੀ?
ਪਲਾਵਾਂ ਤੇ ਜੀ ਅਸੀਂ ਪਹੁੰਚ ਕਰ ਦਾਂਗੇ ਜੀ।
ਅੱਛਾ ਜੀ।
ਤੇ ਜਿਹੜੇ ਰਿਵਰਸੀਬਲ ਪਲਾਓ ਆ ਜੀ, ਉਹ ਤੇ ਰੇਟ 'ਚ ਵੀ ਡਿਸਕਾਊਂਟ ਆ ਜੀ।
ਹਾਂਜੀ
ਹਾਂ, ਜੇ ਕਿਸੇ ਵੀਰ ਦੀ ਸਬਸਿਡੀ ਆਈ ਹੋਈ ਆ, ਸਬਸਿਡੀ ਤਾਂ ਚਲੋ 1,85,000 ਦਾ ਜੀ ਇਹ, ਤੇ ਜੇ ਨਹੀਂ ਵੀ ਆਈ ਹੋਈ ਤੇ ਆਈ ਵੀ ਹੋਈ ਆ, ਅਸੀਂ ਦੇਵਾਂਗੇ ਜੀ 1,75,000 ਦਾ, ਪਰ ਪਲੱਸ ਪਹੁੰਚ।
ਹਾਂਜੀ, ਪਲੱਸ ਪਹੁੰਚ।
ਹਾਂਜੀ, 10,000 ਰੁਪਇਆ ਡਿਸਕਾਊਂਟ ਦੇਵਾਂਗੇ ਤੇ ਪਹੁੰਚ ਦੇਵਾਂਗੇ ਜਿਹੜੇ ਰਿਵਰਸੀਬਲ ਪਲਾਓ ਨੇ।
ਠੀਕ ਹੈ। ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਜ਼ਿਮੀਂਦਾਰ ਕਈਆਂ ਨੂੰ ਮਤਲਬ ਜ਼ਿਆਦਾ ਕੰਮ ਨਹੀਂ ਹੈਗਾ ਤਾਂ ਉਹ ਛੋਟੇ ਸਿੰਪਲ ਪਲਾਓ ਵੀ ਲੈ ਜਾਂਦੇ ਨੇ।
ਹਾਂਜੀ,
ਇਹ ਵੀ ਪਰਾਲੀ ਵਾਲਾ ਮਾਡਲ ਆ ਜੀ, ਪਰਾਲੀ ਨੂੰ ਪੂਰੀ ਤਰ੍ਹਾਂ ਦਾ ਪਤਾ, ਟਾਇਰ ਇਹਦੇ ਨਾਲ ਆ ਜੀ।
ਠੀਕ ਹੈ।
ਤੇ ਇਹ ਵੀ ਬਹੁਤ ਕਾਮਯਾਬ ਆ, ਪੱਖਾ ਉਹਦੇ ਬਰਾਬਰ ਦਾ ਹੀ ਆ ਜੀ ਇਹਦਾ, ਫਰੇਮ ਵੀ ਉਹੀ ਚੀਜ਼ ਆ, ਬਸ ਇਹ ਰਿਵਰਸੀਬਲ ਨਹੀਂ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਨਿਬੇੜਾ ਇਹ ਵੀ ਬਰਾਬਰ ਹੀ ਕਰ ਜਾਂਦਾ। ਬਹੁਤ ਲੋਕ ਤਾਂ ਕਹਿੰਦੇ ਆ ਵੀ tractor ਦਾ ਤੋਰਾ ਹੀ ਬਹੁਤ ਹੋ ਜਾਂਦਾ ਇਹਦੇ ਨਾਲ।
ਹਾਂ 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 ਹਾਂ।
ਠੀਕ ਆ ਜੀ, ਇਹ ਵੀ ਬਹੁਤ ਵਾਜਬ ਰੇਟਾਂ ਤੇ ਆ ਜੀ, ਫੋਨ ਤੇ ਸੰਪਰਕ ਕਰ ਸਕਦੇ ਤੇ ਰੇਟ ਵਾਸਤੇ।
ਅੱਛਾ ਜੀ, ਠੀਕ ਹੈ ਬਾਈ। ਇੱਕ ਆਹ ਘੋੜੇ ਜਿਹੇ ਖੜਾਈ ਖੜੇ ਹੋ, ਇਹ ਕੀ ਚੀਜ਼ਾਂ ਬਣਾ ਲਈਆਂ ਵੱਡੀਆਂ ਵੱਡੀਆਂ?
ਇਹਨਾਂ ਦਾ ਵੀ ਲੋੜ ਪੈਂਦੀ ਆ ਜੀ, ਬਹੁਤ ਜ਼ਿਮੀਂਦਾਰ ਮੰਗਦੇ ਨੇ।
ਹਾਂਜੀ
ਇਹ ਸਬ ਸੋਇਲਰ ਕਹਿੰਦੇ ਆ ਆਪਾਂ ਨੂੰ। ਇਹ ਸਿੰਗਲ ਰੋ 'ਚ ਵੀ ਹੈਗਾ ਜੀ, 2 ਬੋਟਮ ਵੀ ਹੈਗਾ, 3 ਬੋਟਮ ਵੀ ਹੈਗਾ।
ਹਾਂਜੀ। ਇਹ 3 ਵਾਲਾ ਕਿਹੜਾ tractor ਖਿੱਚੂਗਾ ਬਾਈ ਇਹਨੂੰ?
3 ਵਾਲਾ ਜੀ 70 ਹਾਰਸ ਪਾਵਰ, 75 ਹਾਰਸ ਪਾਵਰ, ਉਹ ਨਹੀਂ ਖਿੱਚਣਾ ਜੀ, ਹਰੇਕ ਦੇ ਵੱਸ ਦਾ ਕੰਮ ਤਾਂ ਹੈ ਨਹੀਂਗਾ, ਬਣੇ ਬਹੁਤ ਹੈਵੀ ਹੋਏ ਨੇ।
ਅੱਛਾ, ਖਿੱਚਦੇ ਆ ਉਹ। ਹਾਂ, ਹੈਵੀ ਬਣੇ ਆ।
ਤੇ ਆਹ ਤਾਂ ਦੇਖੋ ਤਾਂ ਘੋੜੇ ਇੰਨਾ ਹੀ ਕੱਦ ਆ ਜੀ ਇਹਦਾ ਤਾਂ ਬਰਾਬਰ ਹੀ ਆਇਆ ਪਿਆ ਆਪਣੇ।
ਇਹ ਸਹੀ ਗੱਲ ਆ, ਬਿਲਕੁਲ ਬਿਲਕੁਲ।
ਤੇ ਇਹ ਕਹਿਣ ਦਾ ਪੂਰਾ ਹੈਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇਹ ਵੀ ਹਾਜ਼ਰ ਨੇ, ਜਿਹੜੇ ਮਰਜ਼ੀ ਲੈ ਲਓ ਤੁਸੀਂ।
ਹਾਂਜੀ।
ਇਹਨਾਂ ਦਾ ਰੇਟ ਵੀ ਬਹੁਤ ਜਾਇਜ਼ ਆ ਜੀ।
ਇਹ ਤਾਂ ਆਮ ਜਿਹੜਾ ਸਬਸੋਇਲਰ ਉਹਦੇ ਤੋਂ ਜ਼ਿਆਦਾ ਡੂੰਘਾ ਜਾਂਦਾ ਹੋਊਗਾ ਬਾਈ, ਹਨਾ?
ਹਾਂਜੀ, ਇਹਦਾ ਤਾਂ ਬਹੁਤ ਟੈਨ ਵੱਡੀ ਆ ਜੀ।
ਹਾਂ।
ਇਹਦਾ ਤਾਂ ਫਿਰ ਹੈ ਨਾ ਜੀ, ਜਿੱਥੇ ਪਾਣੀ ਦਾ ਕਣਕ ਨੂੰ ਪਾਣੀ ਦੀ ਸਮੱਸਿਆ ਆਉਂਦੀ ਹੈ, ਪਾਣੀ ਖੜਦਾ, ਬਹੁਤੇ ਲੋਕ ਸਾਡੇ ਬੇਟ ਦੇ ਏਰੀਏ 'ਚ ਤਾਂ ਇਹਨਾਂ ਨੂੰ ਫੇਰਦੇ ਆ ਜੀ।
ਹਾਂਜੀ।
ਫਿਰ ਮੁੜ ਕੇ ਪਾਣੀ ਖੜਨ ਦੀ ਸਮੱਸਿਆ ਨਹੀਂ ਆਉਂਦੀ, ਜਿਹੜੇ ਬਾਰਿਸ਼ਾਂ ਜਿਵੇਂ ਅਨਲਿਮਟਿਡ ਜਿਹੀਆਂ ਪੈ ਜਾਂਦੀਆਂ ਨੇ, ਤਾਂ ਅਗਲੇ ਦੀ ਵੀਰ ਦੀ ਕਿਸਾਨ ਦੀ ਫਸਲ ਬਚ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਆਹ ਕਲਟੀਵੇਟਰ ਵੀ, ਇਹ ਵੀ ਉਹਨਾਂ ਨਾਲ ਦੇ ਜਾਂ ਵੱਖਰੇ ਆ ਬਾਈ ਜਿਹੜੇ ਉਹ ਆਪਾਂ ਅੱਗੇ ਦਿਖਾ ਕੇ ਆਏ ਆ?
ਨਹੀਂ, ਇਹ ਕਲਟੀਵੇਟਰ ਅਲੱਗ ਨੇ ਜੀ, ਇਹ ਸੰਗਰੀਆਂ ਵਾਲੇ ਸਾਧੂ ਸਿੰਘ ਦੇ ਆ ਜੀ।
ਹਾਂਜੀ।
ਇਹ ਆਪਣੇ ਕੋਲ ਡੀਲਰਸ਼ਿਪ ਆ, ਅੱਗੇ ਵੀ ਆਪਾਂ ਮੇਲਿਆਂ 'ਚ ਵੀ ਕਈ ਥਾਂ ਤੇ, ਮਤਲਬ ਮੇਲਿਆਂ ਤੇ ਵੀ ਲੋਕਾਂ ਨੂੰ ਦੱਸਿਆ, ਮੇਲੇ ਲਾਈਵ
ਤੁਹਾਡੇ ਕੋਲੇ ਮੇਰੇ ਹਿਸਾਬ ਨਾਲ ਇਹਨਾਂ ਦੀ ਸਾਧੂ ਸਿੰਘ ਦੀ, ਮਹਿੰਦਰਾ ਦੀ, ਲੈਂਡ ਫੋਰਸ ਦੀ, ਸਾਰੀਆਂ ਹੈਗੀਆਂ ਇਹਨਾਂ ਦੀਆਂ?
ਸਾਰੇ ਹੈ ਜੀ, ਸਾਡੇ ਕੋਲ ਕੰਪਨੀਆਂ ਕਈ ਨੇ ਜੀ।
ਹਾਂਜੀ।
ਤੇ ਇੰਪਲੀਮੈਂਟ ਦੇ ਵਿੱਚ ਅਸੀਂ ਜ਼ਿਆਦਾ ਇਹਨੂੰ ਪ੍ਰਮੋਟ ਕਰਦੇ ਹਾਂ ਜੀ, ਕਿਉਂਕਿ ਇਹਨਾਂ ਦੇ ਇੰਪਲੀਮੈਂਟ ਬਹੁਤ ਵਧੀਆ ਨੇ ਤੇ ਇਹਨਾਂ ਦੀ ਸਰਵਿਸ ਵਧੀਆ ਜੀ।
ਠੀਕ ਹੈ ਜੀ। ਹਾਂਜੀ।
ਠੀਕ ਆ ਜੀ, ਇਹਦੇ 'ਚ ਆਹ ਫੋਲਡਿੰਗ ਮਾਡਲ ਆ ਗਿਆ ਜੀ ਸੁਪਰ ਡੀਲਕਸ, ਤੇ ਇਹ ਸਾਰੇ ਸੁਪਰ ਡੀਲਕਸ ਪਏ ਨੇ।
ਹਾਂਜੀ।
ਇਹ 'ਚ ਡੀਲਕਸ ਮਾਡਲ ਵੀ ਆਉਂਦਾ ਜੀ, ਜ਼ਿਆਦਾ ਇਹੀ ਦੋਨੇ ਤੇ ਮਾਡਲ ਵਿਕਦੇ ਨੇ।
ਠੀਕ ਹੈ।
ਤੇ 13 ਤੋਂ 15, ਮਤਲਬ 13 15 ਵਾਲੇ ਜ਼ਿਆਦਾ ਵਿਕਦੇ ਜੀ, 17 ਵਾਲੇ ਵੀ ਹੈਗੇ ਜੀ, ਉਹ ਆਉਂਦੇ ਜੀ ਰਿਵਰਸੀਬਲ ਕਲਟੀਵੇਟਰ, ਦੂਜੇ ਆਉਂਦੇ ਜੀ ਹਾਈਡ੍ਰੋਲਿਕ, ਉਹਨਾਂ ਨੂੰ ਜੈਕ ਲੱਗੇ ਹੋਏ ਨੇ।
ਠੀਕ ਹੈ ਜੀ। ਠੀਕ ਹੈ।
ਤੇ ਕੱਲ੍ਹ ਵੀ ਇੱਕ ਪੀਸ ਦਿੱਤਾ ਸੀ, ਨਵੇਂ ਸ਼ਹਿਰ ਦੇ ਏਰੀਏ ਦੇ ਬੰਦੇ ਲੈ ਕੇ ਗਏ ਆ, ਤੇ ਉਹ ਵੀ ਬਹੁਤ ਵਧੀਆ ਪਰਫਾਰਮੈਂਸ ਹੈ ਜੀ ਉਹਨਾਂ ਦੀ ਵੀ।
ਅੱਛਾ ਜੀ। ਇਹ ਵੀ ਪਹੁੰਚ ਕਰ ਦਿਓਗੇ?
ਹਾਂ, ਕਰ ਦਾਂਗੇ ਜੀ, ਕਰ ਦਾਂਗੇ ਇਹਨਾਂ ਦਾ ਵੀ।
ਮੇਰੇ ਹਿਸਾਬ ਨਾਲ ਆਪਾਂ ਜਿਵੇਂ ਬਾਈ ਆਪਾਂ ਸੁਣਨ ਵਾਲੇ ਕਿਹਾ ਸੀ ਨਾ, ਮੈਂ ਸ਼ੁਰੂ 'ਚ ਕਹਿੰਦਾ ਮੈਂ ਆਪਾਂ ਸਾਰੇ ਇੰਪਲੀਮੈਂਟਾਂ ਦੇ ਪਹੁੰਚ ਕਰਵਾ ਹੀ ਲੈਣੀ ਆ ਹੌਲੀ ਹੌਲੀ, ਉਹ ਕਰਵਾ ਲਈ ਆ।
ਨਹੀਂ, ਕਰਵਾ ਲਾਂਗੇ ਜੀ। ਦੇਖੋ ਚਲੋ ਸਾਡਾ ਸੈਟਿੰਗ ਜੀ ਆ ਜਾਂਦੀ ਆ, ਤੇ ਆਹ ਕਲਰ ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ ਆਪਣੇ tractor ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਿਸਾਬ ਨਾਲ, ਹਾਂਜੀ।
ਸਾਡੇ ਕੋਲ ਮਹਿੰਦਰਾ, John Deere, New Holland, Farmtrac, ਜਿਹੜਾ ਕਲਰ ਕਹੋਗੇ ਅਸੀਂ ਉਹੀ ਕਲਰ ਦੇ ਦਈਦਾ ਜੀ ਗਾਹਕ ਨੂੰ।
ਠੀਕ ਹੈ ਬਾਈ ਜੀ। ਬਾਈ ਜਿਵੇਂ ਆਪਣੇ ਆ ਜਿਹੜੇ ਸਪਰੇਅ ਪੰਪ ਆ, ਇਹ 'ਚ ਮੈਨੂੰ ਲੱਗਦਾ ਫੰਕਸ਼ਨ ਮੇਰੇ ਹਿਸਾਬ ਨਾਲ ਆਮ ਜਿੰਨੇ ਸਪਰੇਅ ਪੰਪ ਆਉਂਦੇ ਸਭ ਤੋਂ ਵੱਧ ਫੰਕਸ਼ਨ ਇਹ 'ਚ ਆਉਂਦੇ ਆ ਨਾ ਜੀ।
ਹਾਂਜੀ, ਚਾਰਲੀ ਕੰਪਨੀ ਦਾ ਇਹ ਵੀ ਇੱਕ ਬ੍ਰਾਂਡ ਆ ਜੀ।
ਹਾਂਜੀ।
ਚਾਰਲੀ ਕੰਪਨੀ ਵਾਲੇ ਯੂਨੀਵਰਸਿਟੀ ਦੀਆਂ ਆਦੇਸ਼ਾਂ ਦੇ ਮੁਤਾਬਕ ਹੀ ਬਣਾਉਂਦੇ ਆ ਚੀਜ਼।
ਹਾਂਜੀ।
ਤੇ ਇਹਦੇ ਵਿੱਚ ਇਹਦੀ ਟੈਂਕੀ ਦੀ ਕੁਆਲਿਟੀ ਖਾਸ ਆ ਜੀ, ਇਹਦੇ 'ਚ ਕੋਈ ਕੈਮੀਕਲ ਇਹਨੂੰ ਸਾਈਡ ਇਫੈਕਟ ਨਹੀਂ ਹੁੰਦਾ ਜੀ ਕਿਸੇ, ਮਤਲਬ ਉਹਦਾ ਅਸਰ ਖਤਮ ਨਹੀਂ ਹੁੰਦਾ ਜੀ।
ਹਾਂ। ਠੀਕ ਹੈ ਜੀ।
ਠੀਕ ਆ ਜੀ, ਇਹਦੇ 'ਚ ਬੂਮ ਮਾਡਲ ਆ, ਇਹ ਸਬਸਿਡੀ ਪਾਸ ਆ ਜੀ। ਇਹ ਬਹੁਤ ਕਿਸਾਨ ਵੀਰਾਂ ਨੂੰ ਸਬਸਿਡੀ ਆਈ ਆ, ਤੇ ਇਸੇ ਕਰਕੇ ਮੰਗਾਈ ਜਾਈਦੀ ਆ ਲਗਾਤਾਰ।
ਹਾਂਜੀ। ਅੱਛਾ ਜੀ। ਹੂੰ।
ਇਹਦੀ ਬਾਗਬਾਨੀ ਡਿਪਾਰਟਮੈਂਟ ਵੀ ਸਬਸਿਡੀ ਦਿੰਦਾ ਜੀ ਤੇ ਖੇਤੀਬਾੜੀ ਡਿਪਾਰਟਮੈਂਟ ਵੀ ਦਿੰਦਾ।
ਠੀਕ ਹੈ ਜੀ।
ਤੇ ਤੁਸੀਂ ਕਿਸੇ ਵੀ ਸਮੇਂ ਪੰਪ ਚਾਹੀਦਾ ਹੋਵੇ ਤਾਂ ਤੁਹਾਨੂੰ ਸਬਸਿਡੀ ਲੈਣ ਦੇ ਵਿੱਚ ਅਸੀਂ ਯੋਗਦਾਨ ਪਾਵਾਂਗੇ, ਤੁਹਾਨੂੰ ਮਿਲ ਜਾਵੇ।
ਇਹ ਏਰੀਆ ਕਿੰਨਾ ਕਵਰ ਕਰਦਾ ਜੀ ਇਹ?
ਹਾਂਜੀ, ਇਹ 40 ਫੁੱਟ ਬੂਮ 'ਚ ਵੀ ਆਉਂਦਾ ਜੀ ਤੇ 26 ਫੁੱਟ ਬੂਮ 'ਚ ਵੀ ਆਉਂਦਾ ਜੀ।
ਹਾਂਜੀ।
ਤੇ ਪਲੱਸ ਇਹਦੇ ਨਾਲ 100 ਮੀਟਰ ਰੀਲ ਆ ਜੀ, 350 ਫੁੱਟ, 330 ਫੁੱਟ ਬਣ ਜਾਂਦੀ ਹੈ ਲਗਭਗ, ਤੇ ਉਹ ਨਾਲ ਆ ਜੀ ਇਹਦੇ।
ਠੀਕ ਹੈ। ਠੀਕ ਹੈ ਜੀ। ਹਾਂ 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 ਹਾਂ।
ਤੇ ਤੁਸੀਂ ਉਹ ਮਤਲਬ ਜਦੋਂ ਵੀ ਮਰਜ਼ੀ ਖਰੀਦਣਾ ਚਾਹੁੰਦੇ ਹੋ, ਇਹ 'ਚ ਇੱਕ ਗੰਨ ਵਾਲਾ ਮਾਡਲ ਆਉਂਦਾ ਜੀ, ਦੋਨੇ ਉਹ ਗੰਨਾਂ ਵਾਲੇ ਮਾਡਲ ਦਾ ਰੇਟ ਹੋਰ ਘੱਟ ਆ ਜੀ।
ਹਾਂਜੀ। ਠੀਕ ਹੈ।
ਤੇ ਤੁਸੀਂ ਜਦੋਂ ਮਰਜ਼ੀ ਇਹਦੇ ਲਈ ਵੀ ਸੰਪਰਕ ਕਰ ਸਕਦੇ ਹੋ।
ਠੀਕ ਹੈ ਬਾਈ ਜੀ।
ਬਾਈ ਜਿਹੜੀਆਂ ਆਹ ਤਵੀਆਂ ਕਿਸੇ ਸਪੈਸ਼ਲ ਗਾਹਕ ਨੇ ਆਪਦੀ ਡਿਮਾਂਡ ਤੇ ਬਣਵਾਈਆਂ ਇਹੋ ਜਿਹੀਆਂ, ਜਿਹੜਾ ਇੰਨਾ ਕੁਛ ਇਹਨੂੰ ਲਾਇਆ ਪਿਆ ਲੱਗਦਾ ਕੋਈ ਲਗਜ਼ਰੀ ਜਿਹੀਆਂ ਲੱਗਦੀਆਂ, ਵੱਖਰੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ।
ਹਾਂਜੀ, ਇਹਨਾਂ ਦੀ ਦਿੱਖ ਅਲੱਗ ਜੀ ਆ ਜੀ, ਸੋਹਣੀਆਂ ਲੱਗਦੀਆਂ ਨੇ।
ਹਾਂ
ਹਰ ਕਸਟਮਰ ਆ ਕੇ ਸਾਡੇ ਜਦੋਂ ਖੜੀਆਂ ਹੁੰਦੀਆਂ ਨੇ, ਰੂਟੀਨ 'ਚ ਹੀ ਬੁੱਕ ਹੁੰਦੀਆਂ ਰਹਿੰਦੀਆਂ ਨੇ।
ਹਾਂਜੀ
ਤੇ ਹੁਣ 12 12 ਦੇ ਸੈੱਟ ਵੀ ਮੰਗਾਏ ਸੀ, ਕੱਲ੍ਹ ਵੀ ਇੱਕ 13 13 ਦਾ ਬੁੱਕ ਕੀਤਾ ਜੀ। ਇਹ ਤਵੀਆਂ ਜੀ, ਇਹਦੇ 'ਚ ਫੰਕਸ਼ਨ ਵਧੀਆ ਨੇ। ਇੱਕ ਤਾਂ ਤਵਾ ਬਾਹਰ ਆ ਜੀ ਚੱਲਦਾ ਇਹਦਾ ਫਰੇਮ ਤੋਂ, ਜਿਵੇਂ ਬਾਹਰਲੇ ਪਾਸੇ ਆਪਾਂ ਤਵਾ ਲਾਉਣਾ ਤਾਂ ਵੱਟ ਦੇ ਨਾਲ ਨਹੀਂ ਹੱਬ ਲੱਗਦੀ ਜੀ ਆਪਣੀ, ਉਹ ਹੱਬ ਇਹਦੀ ਅੰਦਰ ਆ ਜੀ, ਤਵਾ ਬਾਹਰ ਆ।
ਹਾਂਜੀ ਹਾਂਜੀ। ਆ ਤਵਾ ਬਾਹਰ ਆ ਗਿਆ।
ਹਾਂਜੀ, ਤੇ ਇਦਾਂ ਹੀ ਅੱਗੇ ਪਿੱਛੇ ਆ ਜੀ। ਜਿਹੜਾ 12 ਵਾਲਾ ਮਾਡਲ ਆ ਜੀ, ਉਹਦੇ 'ਚ ਤਿੰਨ ਹੱਬਾਂ ਨੇ, ਸੈਂਟਰ 'ਚ ਵੀ ਹੱਬ ਆ ਜਾਂਦੀ ਹੈ ਜੀ ਉਹਦੇ 'ਚ।
ਠੀਕ ਹੈ। ਇੱਕ ਆਹ ਚੀਜ਼ ਦੱਸਿਓ ਬਾਈ ਜੀ, ਆਹ ਕੀ ਚੀਜ਼ ਹੈ ਇਹਦੀ?
ਇਹ ਜੀ ਆਪਾਂ ਜੇ ਕਿਸੇ ਨੇ tractor ਦੇ ਟਰਾਲੀ ਵਾਲੀ ਹੁੱਕ 'ਚ ਪਾਉਣਾ ਤਾਂ ਉੱਥੇ ਵੀ ਪਾ ਸਕਦੇ ਆ।
ਅੱਛਾ ਜੀ।
ਹਾਂਜੀ, ਇਹ ਸਿੱਧਾ ਸਿੱਧੀ ਪੈ ਜਾਂਦੀ ਹੈ ਜੀ।
ਹਾਂ,
ਠੀਕ ਆ ਜੀ, ਇਹ ਟਰਾਲੀ ਵਾਲੀ ਹੁੱਕ 'ਚ ਪਾ ਕੇ ਚਲਾ ਸਕਦੇ ਆਪਾਂ। ਹੁਣ ਨਟ ਟਾਈਟ ਆ ਜੀ, ਆਹ ਥੋੜਾ ਲੂਜ਼ ਕਰਨਾ ਪੈਣਾ, ਤੇ ਇਹ ਪਾ ਕੇ ਚਲਾ ਸਕਦੇ ਆ।
ਠੀਕ ਹੈ, ਠੀਕ ਹੈ ਜੀ।
ਠੀਕ ਆ ਜੀ। ਤੇ ਆ ਬਾਕੀ ਸਾਰੀ ਜਗ੍ਹਾ ਤੇ ਨਿੱਪਲਾਂ ਨੇ ਇਹਦੀਆਂ, ਸਾਰਾ ਕੁਝ ਮਟੀਰੀਅਲ ਹੈਵੀ ਆ ਜੀ। ਫਿਰ ਟਾਇਰ BKD ਦੇ ਨੇ ਜੀ ਇਹਦੇ 'ਚ, tractor ਗੁੱਡੀ ਵਾਲੇ ਟਾਇਰ ਆ।
ਅੱਛਾ ਜੀ। ਹਾਂਜੀ,
ਇਹਨਾਂ ਦੀ ਬਹੁਤ ਵਧੀਆ ਲੋਕ ਪਸੰਦ ਕਰਦੇ ਨੇ, ਸਾਡੇ ਤਾਂ ਹੁਣ ਵੇਖੀ ਇਹੀ ਰਹੀਆਂ ਨੇ ਜੀ।
ਠੀਕ ਹੈ ਜੀ। ਇਹ ਇਸੇ 'ਚ ਹੀ ਆਉਂਦਾ ਜਾਂ ਇਹ ਤੋਂ ਵੱਡੇ ਸੈੱਟ ਵੀ ਆਉਂਦੇ?
ਫਰੇਮ ਪੂਰਾ ਹੈਵੀ ਆ। ਇਹ ਸਾਰੇ ਤਰ੍ਹਾਂ ਦੇ ਆਉਂਦੇ ਜੀ ਸਾਡੇ ਕੋਲ, ਮਤਲਬ 10 8 8 ਤੋਂ ਲੈ ਕੇ ਜੀ ਤੁਸੀਂ 32 16 16 32 ਤੱਕ ਵੀ ਤਵੀਆਂ ਲੈ ਸਕਦੇ ਹੋ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਸਾਰੇ ਮਾਡਲ ਅਵੇਲੇਬਲ ਆ ਜੀ ਆਪਣੇ ਕੋਲ।
ਠੀਕ ਹੈ ਜੀ। ਬਾਈ ਜਿਹੜੀਆਂ ਆਹ ਰੱਸੀਆਂ ਰੱਖੀਆਂ, ਇਹ ਕਾਹਦੇ ਵਾਸਤੇ ਰੱਖੀਆਂ ਹੋਈਆਂ ਜੀ ਇਹ?
ਇਹ ਵੀਰੇ ਆਪਣੇ ਕੋਲ ਜਿਹੜੇ ਆ ਬੇਲਰ ਜਾ ਰਹੇ ਨੇ, ਬੇਲਰ ਵੀ ਆਪਾਂ ਸੇਲ ਕਰਦੇ ਆ, ਤੇ ਬੇਲਰ ਲਈ ਜਿਹੜੀ ਉਹ ਗੱਠ ਬੰਨਣ ਵਾਸਤੇ ਧਾਗਾ ਵਰਤਿਆ ਜਾਂਦਾ, ਉਹ ਇਹ ਚੀਜ਼ ਆ ਜੀ।
ਹਾਂਜੀ ਹਾਂਜੀ। ਅੱਛਾ ਅੱਛਾ, ਇਹ ਤਾਂ ਬਹੁਤ ਯਾਨੀ ਕਿ ਮਜ਼ਬੂਤ ਹੁੰਦਾ ਨਾ, ਬਹੁਤ ਵਧੀਆ ਕੁਆਲਿਟੀ ਹੁੰਦੀ ਇਹਦੀ।
ਹਾਂ, ਬਹੁਤ ਮੈਂ ਕਹਿੰਦਾ ਜੀ ਆਪਾਂ ਦੋ ਜਣੇ ਲੱਗ ਜੀ, ਆਪਾਂ ਦੋਨਾਂ ਨੂੰ ਟੁੱਟਣਾ ਹੈਗਾ।
ਹਾਂਜੀ।
ਤੇ ਇਹਦੇ 'ਚ ਆਪਣੇ ਕੋਲ ਮਰੂਤੀ ਕੰਪਨੀ ਦਾ, ਗ੍ਰੀਨ ਫੀਲਡ ਦਾ, ਤੇ ਆਪਾਂ ਨੂੰ ਹੋਲਸੇਲ ਰੇਟਾਂ ਤੇ ਮਿਲ ਜੂਗਾ।
ਅੱਛਾ ਜੀ। ਹਾਂਜੀ,
ਜਿੰਨੀ ਕੁਆਂਟੀਟੀ ਚਾਹੀਦੀ ਹੈ ਕਿਸੇ ਨੂੰ, 1 ਟਨ, 2 ਟਨ, 1.5 ਟਨ, 5 ਟਨ, ਜਿੰਨਾ ਵੀ ਚਾਹੀਦਾ ਅਸੀਂ ਦੇ ਦਾਂਗੇ।
ਠੀਕ ਹੈ। ਇਹ 'ਚ ਕੁਆਲਿਟੀ ਦਾ ਫਰਕ ਹੁੰਦਾ ਵਾ ਵਧੀਆ?
ਹਾਂਜੀ, ਇਹ 'ਚ ਮਰੂਤੀ ਕੰਪਨੀ ਦਾ ਬਹੁਤ ਟੌਪ ਤੇ ਗਿਣਿਆ ਜਾਂਦਾ, ਤੇ ਗ੍ਰੀਨ ਫੀਲਡ ਦਾ ਆਉਂਦਾ, ਉਹ ਵੀ ਬਹੁਤ ਵਧੀਆ ਗਿਣਿਆ ਜਾਂਦਾ, ਤੇ ਆਪਾਂ ਸਿੱਧਾ ਫੈਕਟਰੀ ਤੋਂ ਹੀ ਆਉਂਦਾ ਆਪਾਂ ਨੂੰ।
ਹਾਂਜੀ, ਠੀਕ ਹੈ। ਅੱਛਾ ਜੀ, ਅੱਛਾ,
ਠੀਕ ਆ ਜੀ, ਇਹ ਧਾਗਾ ਪੂਰੇ ਪੰਜਾਬ ਜਿੱਥੇ ਕੋਈ ਚਾਹੁੰਦਾ ਮੰਗਵਾ ਸਕਦਾ ਜੀ।
ਠੀਕ ਹੈ ਜੀ। ਤੇ ਇੱਕ ਆਪਣੇ ਕੋਲੇ ਆ ਲੈਂਡ ਫੋਰਸ ਦਾ ਮਲਚਰ ਪਿਆ ਬਾਈ, ਮੈਨੂੰ ਲੱਗਦਾ ਇਹ 'ਚ ਤੁਸੀਂ ਦੱਸ ਰਹੇ ਕੋਈ ਖਾਸੀਅਤਾਂ ਜ਼ਿਆਦਾ ਆਮ ਨਾਲੋਂ, ਹਨਾ?
ਹਾਂਜੀ, ਇਹ ਮਲਚਰ ਜੀ ਜਿਵੇਂ ਲੈਂਡ ਫੋਰਸ ਦੇ ਬਾਕੀ ਵੀ ਸਾਰੇ ਸੰਦ ਵਧੀਆ ਨੇ, ਤੇ ਉੱਥੇ ਮਲਚਰ ਵੀ ਮਤਲਬ ਸਪੈਸ਼ਲ ਆ ਜੀ ਕਹਿ ਸਕਦੇ ਆਪਾਂ।
ਹਾਂਜੀ। ਅੱਛਾ ਜੀ,
ਜਿਹੜੇ ਫੰਕਸ਼ਨ ਇਹਦੇ ਵਿੱਚ ਨੇ ਜੀ, ਕਿਸੇ 'ਚ ਵੀ ਹੈ ਨਹੀਂ। ਇੱਕ ਤਾਂ ਸਾਈਜ਼ ਪੂਰਾ ਜੀ ਇਹ 6, ਇਹ 8 ਫੁੱਟ ਆ ਜੀ, ਤੇ ਦੇਖਣ ਨੂੰ ਕਈ ਕਸਟਮਰ ਆ ਕੇ ਕਹਿੰਦੇ ਨੇ ਬਈ ਇਹ ਤਾਂ 9 ਫੁੱਟਾ ਲੱਗਦਾ ਹੈ ਨਾ ਜੀ।
ਅੱਛਾ ਜੀ, ਠੀਕ ਹੈ। ਇਹ ਕਿੰਨੇ ਫੁੱਟਾ ਵਾ? ਅੱਛਾ ਜੀ, 9 ਫੁੱਟਾ ਲੱਗਦਾ, ਮੈਂ ਵੀ ਐਂ ਕਹਿਣ ਲੱਗਾ ਸੀ ਮੈਂ ਵੀ।
ਤੇ ਲੰਬਾਈ ਪੂਰੀ ਆ, ਬਾਕੀ ਇਹਦੀ ਜਿਹੜੀ ਜੀ ਹੈਵੀ ਡਿਊਟੀ ਬਹੁਤ ਆ ਇਹ।
ਹਾਂਜੀ ਹਾਂਜੀ।
ਫਿਰ ਇਹਦੇ ਜਿਹੜੀ ਅੰਦਰ ਖਾਸੀਅਤ ਆ, ਉਹ ਕਿਸੇ 'ਚ ਵੀ ਹੈ ਨਹੀਂ।
ਅੱਛਾ ਜੀ।
ਇਹਦੇ ਅੰਦਰ ਦੇਖੋ ਜੀ, 7 ਫੁੱਟ ਦੇ ਵਿੱਚ 108 ਬਲੇਡ ਹੁੰਦੇ ਨੇ, 8 ਫੁੱਟ 'ਚ 122 ਬਲੇਡ ਨੇ।
ਹਾਂਜੀ।
ਫਿਰ ਇਹ 4 ਸਟ੍ਰੋਕ ਆ ਜੀ, ਆਹ ਦੇਖੋ, ਇਹਦੇ ਵਿੱਚ ਇੱਕ ਰੂਲੇ ਨੂੰ ਚਾਰ ਚਾਰ ਪਾਸੇ ਬਲੇਡ ਲੱਗੇ ਹੋਏ ਨੇ ਜੀ।
ਅੱਛਾ ਅੱਛਾ ਜੀ।
ਫਿਰ 4 ਸਟੈਪਾਂ ਲੱਗੀਆਂ ਹੋਈਆਂ ਨੇ, ਕੱਲੀ ਕੱਲੀ ਸਟੈਪ ਦੇ ਵਿੱਚੋਂ ਆਹ ਫਾਲਾ ਲੰਘਦਾ ਜੀ ਇੱਦਾਂ।
ਹਾਂਜੀ, ਠੀਕ ਹੈ।
ਠੀਕ ਆ ਜੀ।
ਮਤਲਬ ਇਹ ਕੁਤਰਾ ਕਰਦਾ ਜੀ, ਜਿਵੇਂ ਕਈ ਹੋਰ ਬਾਕੀ ਕੰਪਨੀਆਂ ਦੇ ਹੈਗੇ ਨੇ, ਉਹ ਗੱਦਾ ਜਿਹਾ ਬਣਾਉਂਦੇ ਨੇ।
ਹਾਂਜੀ।
ਠੀਕ ਆ ਜੀ, ਇਹ ਕੁਤਰਾ ਕਰਦਾ, ਮਲਚਿੰਗ ਕਰਦਾ ਪ੍ਰੋਪਰ।
ਇਹਦੇ ਨਾਲ ਜਿਵੇਂ ਆ ਬਲੇਡ ਆ ਜਿਹੜੇ ਲੱਗੇ ਹੋਏ ਆ ਬਾਈ, ਇਹਦੇ ਨਾਲ ਤੇ ਜਿਵੇਂ ਉਹ ਡਬਲ ਆ ਗਿਆ, tractor ਦਾ ਜ਼ੋਰ ਵੀ ਘੱਟ ਲੱਗਦਾ ਹੋਊਗਾ।
ਹਾਂਜੀ, ਇਹ ਜ਼ੋਰ ਬਹੁਤ ਘੱਟ ਲੈਂਦਾ ਜੀ। ਪਿਛਲੇ ਸਾਲ ਵੀ ਮੇਰੇ ਤੋਂ ਦੋ ਕਸਟਮਰ ਪੂਰੇ ਨਾਮੀ ਬੰਦੇ ਸੀਗੇ, ਪੂਰੇ ਐਕਸਪੈਰੀਮੈਂਟ ਕਰਨ ਵਾਲੇ, ਕਹਿੰਦੇ ਜੀ ਅਸੀਂ, ਉਹਨਾਂ ਨੇ ਸਗੋਂ ਮੈਨੂੰ ਪੁਰਾਣਾ ਦਿੱਤਾ ਜੀ, ਇੱਕ ਸ਼ਕਤੀਮਾਨ ਦਾ ਆਇਆ, ਇੱਕ ਮੈਸ਼ੀਓ ਦਾ ਆਇਆ ਮੇਰੇ ਕੋਲ।
ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਜੀ ਇਹ ਸਾਡਾ ਉਹ ਤਾਂ ਤੇਲ ਹੀ ਬਹੁਤ ਖਾਂਦੇ ਸੀ, ਇਹਦਾ ਬਹੁਤ ਘੱਟ ਲੋਡ ਲੈ ਰਿਹਾ।
ਅੱਛਾ ਜੀ।
ਹਾਂਜੀ, ਮਲਚਰ ਦੇ ਵਿੱਚ ਵਾਕਈ ਖਾਸੀਅਤ ਆ ਜੀ।
ਹਾਂ,
ਅਸੀਂ ਰਿਕਮੈਂਡ ਪਹਿਲ ਦੇ ਆਧਾਰ ਤੇ ਕਰੀਦਾ ਵੀ ਇਹ ਮਲਚਰ ਲੈ ਜਾਓ, ਵੀ tractor ਜਿੱਥੇ 55 ਹਾਰਸ ਪਾਵਰ ਨੂੰ ਚਲਾਉਂਦੇ ਹੋ, ਉੱਥੇ 50 ਹਾਰਸ ਪਾਵਰ ਵੀ ਚਲਾਊਗਾ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਜਨਰੇਟਰ ਤੇ ਵਾਟਰ ਪੰਪ ਜੀ।
ਹਾਂਜੀ, ਆਹ ਵਾਟਰ ਪੰਪ ਨੇ BSA company ਦੇ।
ਹਾਂਜੀ।
ਇਹ ਆਪਣੇ ਕੋਲ ਖੇਤਾਂ ਵਾਸਤੇ, ਪੰਚਾਇਤਾਂ ਨੂੰ ਛੱਪੜਾਂ ਵਾਸਤੇ ਇਹ ਸਪੈਸ਼ਲ ਹੈ ਜੀ ਕੁਆਲਿਟੀ।
ਹਾਂਜੀ। ਹਾਂਜੀ।
ਤੇ ਇਹਦੇ 'ਚ ਸੀਲਾਂ ਵਾਲਾ ਪੱਖਾ ਹੁੰਦਾ ਜੀ।
ਅੱਛਾ ਜੀ।
ਇਹ ਵਾਟਰ ਕੂਲ ਪੰਪ ਆ ਜੀ, ਤੇ ਇਹਦੇ ਵਿੱਚ ਏਅਰ ਕੂਲਰ ਪੰਪ ਵੀ ਹੈਗੇ ਨੇ।
ਹਾਂਜੀ। ਹਾਂਜੀ।
ਤੇ ਇਹਦੀ ਅਸੀਂ ਗਾਰੰਟੀ ਦੇਈਦੀ ਆ, ਪਹੁੰਚ ਵੀ ਕਰ ਦਾਂਗੇ ਜਿਵੇਂ ਤੁਸੀਂ ਕਿਹਾ ਸੀ।
ਅੱਛਾ ਜੀ, ਪਹੁੰਚ ਇਹਦੀ ਵੀ ਪਹੁੰਚ ਕਰ ਦੋਗੇ?
ਹਾਂਜੀ ਹਾਂਜੀ, ਕਿਉਂਕਿ ਐਤਕੀ ਪੰਚਾਇਤਾਂ ਨੂੰ ਬਹੁਤ ਲੋੜ ਪਈ ਆ, ਵੀਡੀਓ ਦਫ਼ਤਰਾਂ ਦੇ ਵਾਲਿਆਂ ਨਾਲ ਸਾਡਾ ਸੰਪਰਕ ਬਣਿਆ ਰਿਹਾ, ਤੇ ਉਹਦੇ ਵਿੱਚ ਛੱਪੜਾਂ ਦੀ ਸਫਾਈ ਵਾਸਤੇ ਏਅਰ ਕੂਲਰ ਪੰਪ ਸੈੱਟ ਜਾਂਦੇ ਸੀ।
ਹੂੰ। ਹਾਂਜੀ। ਠੀਕ ਹੈ ਜੀ।
ਠੀਕ ਆ ਜੀ, ਤੇ ਖੇਤਾਂ ਵਾਸਤੇ ਵਾਟਰ ਕੂਲ ਜਾਂਦੇ ਆ ਜੀ।
ਹਾਂਜੀ।
ਬਾਕੀ ਸਾਡੇ ਕੋਲ tractor PTO ਵਾਲੇ ਵੀ ਪੰਪ ਨੇ, ਤੇ ਉਹਦੀ ਤੁਹਾਨੂੰ ਵੀਡੀਓ ਦਿਖਾ ਦਾਂਗੇ ਵਿੱਚ।
ਠੀਕ ਹੈ, ਦਿਖਾ ਦਾਂਗੇ। ਹਾਂਜੀ।
ਤੇ ਉਹਦੇ ਵਿੱਚ
ਇਹਦਾ ਜਨਰੇਟਰ ਦਾ ਕੋਈ ਰੇਟ ਦੱਸੋਗੇ ਕਿਸੇ ਦਾ ਜੀ, ਇਹਦਾ ਕੀ ਕੀ ਰੇਟ ਚੱਲਦਾ ਜੀ?
ਜਨਰੇਟਰ ਸਾਡੇ ਕੋਲ ਸੈਲਫ ਸਟਾਰਟ ਵੀ ਨੇ ਜੀ, ਆਹ ਹਿੰਦ ਕੰਪਨੀ ਦੇ ਨੇ ਪਲੱਸ BSA engine, ਤੇ ਆਹ ਕਰੰਪਟਨ ਪਏ ਆ ਜੀ, ਜਿਹੜਾ ਜੀ ਓਂਕਾਰ ਕੰਪਨੀ ਦੇ ਪਏ ਨੇ।
ਹਾਂਜੀ। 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 ਹਾਂਜੀ।
7.5 ਕਿਲੋਵਾਟ ਦਾ ਜਨਰੇਟਰ 65,000 ਰੁਪਏ ਦਾ ਜੀ, BSA 70,000 ਰੁਪਏ ਦਾ।
ਅੱਛਾ ਜੀ।
ਜੇ ਸੈਲਫ ਸਟਾਰਟ ਲੈਣਾ ਤਾਂ ਉਹਦਾ 13,000 ਰੁਪਏ ਐਕਸਟਰਾ ਜੀ, ਬਿਨਾਂ ਬੈਟਰੀ ਤੋਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਕਰੰਪਟਨ ਦਾ ਜੇ ਲੈਣਾ ਤਾਂ 85,000 ਰੁਪਏ ਦਾ ਜੀ।
ਅੱਛਾ ਜੀ।
ਹਾਂਜੀ, ਤੇ ਇਹਦੇ 'ਚ ਇਹਦੀ ਅਸੀਂ ਗਾਰੰਟੀ ਲੋਕੀ ਸਾਲ ਦੀ ਦਿੰਦੇ ਆ ਜੀ, ਅਸੀਂ 2 ਸਾਲ ਦੀ ਦੇਵਾਂਗੇ ਜੀ ਅਲਟਰਨੇਟਰ ਦੀ ਜੀ।
ਹੂੰ। ਠੀਕ ਹੈ ਜੀ, 2 ਸਾਲ ਦੀ ਡਬਲ ਗਾਰੰਟੀ ਦਿੰਦੇ ਹੋ।
ਹਾਂਜੀ, ਬਿਲਕੁਲ ਡਬਲ ਗਾਰੰਟੀ ਦੇਵਾਂਗੇ।
ਕਿਆ ਬਾਤ ਆ ਜੀ। ਤੇ ਇਕੱਲੇ ਅਲਟਰਨੇਟਰ ਵੀ ਮਿਲ ਜਾਂਦੇ ਆ ਨਾ?
ਤੇ ਇਹਦੇ ਵਿੱਚ ਹਾਂ, ਇਕੱਲੇ ਅਲਟਰਨੇਟਰ ਸਾਡੇ ਕੋਲ tractor ਸਟੈਂਡ ਤੇ ਵੀ ਫਿੱਟ ਕਰਕੇ ਦੇਈਦੇ ਆ, ਇੰਜਣ ਦੇ ਨਾਲ ਵੀ ਲਾ ਕੇ ਦੇਈਦੇ ਆ।
ਹਾਂਜੀ।
ਕਨੋਪੀ ਵਾਲੇ ਸੈੱਟ ਵੀ ਅਸੀਂ ਆਪਣੇ ਨਵੇਂ ਤਿਆਰ ਕਰਕੇ ਦਿੰਦੇ ਆ। ਇੰਜਣ ਦਾ ਕੰਮ ਕਰਕੇ ਦੇਈਦਾ ਫੁੱਲ ਓਵਰਹਾਲ, ਤੇ ਕਨੋਪੀ ਕਿਸੇ ਨੇ ਤਿਆਰ ਕਰਵਾਉਣੀ ਹੈ, ਕਨੋਪੀ ਗਲਾਸ ਵੂਲ ਵਾਲਾ ਮਟੀਰੀਅਲ ਹੋਊਗਾ, ਹੈਵੀ 3 ਇੰਚੀ ਟਾਕੀਆਂ ਵਾਲੀ ਕਨੋਪੀ ਹੋਊਗੀ, ਤੇ ਜਦੋਂ ਵੀ ਕਿਸੇ ਨੂੰ ਚਾਹੀਦਾ ਮਿਲ ਸਕਦਾ ਜੀ।
ਠੀਕ। ਹਾਂਜੀ। ਹਾਂਜੀ। ਠੀਕ ਹੈ ਜੀ।
ਬਾਕੀ ਰੂਟਾਵੇਟਰਾਂ ਦੇ ਬਲੇਡ ਨੇ ਆਪਣੇ ਕੋਲ, ਤੁਸੀਂ ਉਹ ਪਿਛਲੀ ਵੀਡੀਓ 'ਚ ਵੀ ਦੱਸਿਆ ਹੋਣਾ।
ਇੱਕ ਜਿੰਨੀਆਂ ਆਪਾਂ ਜਿੰਨੀ ਮਸ਼ੀਨਰੀ ਮਗਰ ਦਿਖਾ ਕੇ ਆਏ ਆ ਬਾਈ, ਜਿਵੇਂ ਮਹਿੰਦਰਾ ਦੀ ਹੋ ਗਈ, ਲੈਂਡ ਫੋਰਸ ਦੀ ਹੋ ਗਈ, ਸਵੈਨ ਹੋ ਗਿਆ ਜਾਂ ਵਿਸ਼ਵਕਰਮਾ ਹੋ ਗਿਆ, ਸਾਰੀ ਦੀ ਅਸੈਸਰੀ ਜੋ ਇਹਦਾ ਜਿੰਨਾ ਸਪੇਅਰ ਪਾਰਟ ਆ ਸਾਰਾ ਮਿਲ ਜਾਂਦਾ ਆਪਣੇ ਕੋਲ?
ਸਪੇਅਰ ਪਾਰਟ ਜੀ ਸਾਡੇ ਕੋਲ ਜਿਹੜੀਆਂ ਕੰਪਨੀਆਂ ਦਾ ਵੇਚਦੇ ਆ ਉਹਨਾਂ ਦਾ ਤਾਂ ਮਿਲੂਗਾ ਹੀ ਮਿਲੂਗਾ।
ਹਾਂਜੀ।
ਜਿਹੜੀਆਂ ਕੰਪਨੀਆਂ ਅਸੀਂ ਨਹੀਂ ਵੀ ਵੇਚਦੇ, ਕਿਸੇ ਵੀ ਕੰਪਨੀ ਦਾ ਰੂਟਾਵੇਟਰ ਆ, ਸ਼ਕਤੀਮਾਨ ਲਾ ਲਓ, ਲੈਂਡ ਫੋਰਸ ਲਾ ਲਓ, ਜਗਜੀਤ ਲਾ ਲਓ, ਜਾਂ ਫਿਰ ਮੈਸ਼ੋ ਲਾ ਲਓ, ਜਾਂ ਹੋਰ ਇਨ ਕੇਸ ਕੋਈ ਵੀ ਕੰਪਨੀ ਆ, ਸਾਰੀਆਂ ਕੰਪਨੀਆਂ ਦਾ ਰੂਟਾਵੇਟਰ ਦਾ ਸਪੇਅਰ ਪਾਰਟ, ਸੁਪਰ ਸੀਡਰ ਦਾ ਸਪੇਅਰ ਪਾਰਟ, ਹਰ ਤਰ੍ਹਾਂ ਦੇ ਰੂਟਾਵੇਟਰਾਂ ਦੇ ਬਲੇਡ, ਤੁਹਾਨੂੰ ਪਤਾ ਹੀ ਹੈ ਬਲੇਡ ਤਾਂ ਆਪਣੇ ਕੋਲ ਹਾਜ਼ਰ ਹੀ ਰਹਿੰਦੇ ਆ।
ਹਾਂਜੀ। ਜਿੰਨੀਆਂ ਵੀ ਟੋਟਲੀ ਕੰਪਨੀਆਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹਰ ਤਰ੍ਹਾਂ ਦੇ ਰੂਟਾਵੇਟਰ ਦੇ ਬਲੇਡ, ਸੁਪਰ ਸੀਡਰਾਂ ਦੇ ਬਲੇਡ ਤੇ ਬੇਲਰਾਂ ਲਈ ਦਾ ਤਕਰੀਬਨ ਤਕਰੀਬਨ ਸਮਾਨ ਸਾਰਾ ਉਹ ਆਪਣੇ ਕੋਲ ਹੁੰਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ, ਤੁਸੀਂ ਟਾਈਮ ਦਿੱਤਾ। ਨਾਲੇ ਇਹਨਾਂ ਤੇ ਨਾਲੇ ਜਿਹੜਾ ਤੁਹਾਡੀਆਂ ਵੀਡੀਓ ਦੇਖ ਕੇ ਨਾ, ਜਦੋਂ ਤੁਹਾਡੇ ਨਾਲ ਵੀਡੀਓ ਕਰੀਦੀ ਆ, ਜਦੋਂ ਤੁਹਾਡੇ ਇੰਪਲੀਮੈਂਟ ਇੰਨਾ ਕੁਝ ਦਿਖਾਈਦਾ ਵਾ, ਕਸਟਮਰ ਦਾ ਫਾਇਦਾ ਬਹੁਤ ਵੱਡਾ ਹੋ ਜਾਂਦਾ ਉਹਦੇ ਵਿੱਚ, ਹਨਾ?
ਬਿਲਕੁਲ ਜੀ, ਆਪਣੀ ਤਾਂ ਕੋਸ਼ਿਸ਼ ਇਹੀ ਰਹਿੰਦੀ ਆ। ਇੱਕ ਤਾਂ ਐਤਕੀ ਰੱਬ ਵੱਲੋਂ ਮਾਰ ਪੈ ਗਈ ਸਾਡੇ ਮਾਝੇ ਇਲਾਕੇ ਦਾ, ਖਾਸ ਕਰਕੇ ਸਾਡੇ ਏਰੀਏ 'ਚ ਵੀ ਕੁਝ ਹੋਇਆ ਏਰੀਆ ਦਾ ਖਰਾਬ, ਤੇ ਬਾਕੀ ਸਰਕਾਰਾਂ ਵੀ ਪੰਜਾਬ ਨੂੰ ਤਾਂ ਡੋਬਣ ਹੀ ਲੱਗੀਆਂ ਹੋਈਆਂ ਨੇ, ਤੇ ਆਪਾਂ ਜਿੰਨਾ ਕਿਸਾਨਾਂ ਲਈ ਕਹਿ ਲਓ ਵੀ ਹੈਲਪਫੁਲ ਹੋ ਸਕੀਏ ਉਨਾ ਕੁ ਬਣਨਾ ਚਾਹੀਦਾ ਜੀ ਆਪਾਂ ਨੂੰ।
ਹਾਂ ਬਿਲਕੁਲ ਜੀ। ਹਾਂਜੀ ਹਾਂਜੀ। ਹਾਂ ਬਿਲਕੁਲ ਬਿਲਕੁਲ। ਬਹੁਤ ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਆ ਜੀ, ਧੰਨਵਾਦ।